ਅੱਗੇ ਤਾਂ ਥਾਣੇ 'ਚ ਪਹਿਲਾਂ ਕਹਿੰਦੇ ਪੈਸੇ ਦੇ ਦਿਓ, ਹੁਣ ਤਾਂ ਕਹਿੰਦੇ ਉਹਨਾਂ ਬਟੂ, ਮੈਂ ਇੱਕ ਵਾਰ ਬਟੂ ਨੂੰ ਹੱਥ ਪਾ ਲਿਆ, ਉਹ ਨਹੀਂ ਨਹੀਂ ਬੰਨੇ ਬਟੂ ਨੂੰ ਹੱਥ ਪਾਉਣਾ, ਨਾ ਨਾ।
ਹੁਣ ਇਹ ਸਿੱਧੂ ਦੀ ਲੜਾਈ ਕਾਹਦੇ ਦੀ? ਬੋਲਦਾ ਵੈਸੇ ਸੱਚਾ ਦੀ ਉਹ, ਇਹੀ ਜੀ ਗੱਲ ਨਹੀਂ ਹੈਗੀ।
post di kheti ਬਾਰੇ ਦੱਸੋ ਵੀ ਠੀਕ ਹੋਊਗਾ ਕੰਮ ਜੇ ਹੁੰਦੀ ਆ ਪੰਜਾਬ ਦੇ ਵਿੱਚ?
ਕਈ ਵਾਰ ਸਾਨੂੰ ਆਪ ਆਪ ਹੀ ਦੇ ਕੇ ਕਰਾਉਣੇ ਪੈਂਦੇ ਨੇ ਕੰਮ, ਜਦੋਂ ਹੁੰਦਾ ਹੀ ਨਹੀਂ ਹੈਗਾ। ਮੇਰੇ ਵਰਗਾ ਹੀ ਕਹਿੰਦਾ ਵੀ ਚਲੋ ਜੀ ਥੋੜ੍ਹੇ ਬਹੁਤੇ ਲੈ ਕੇ ਕਰ ਦਿਓ।
ਪ੍ਰੋਗਰਾਮ raunak satha di ਤਹਿਤ ਅੱਜ ਅਸੀਂ ਪਹੁੰਚੇ ਹਾਂ fatehgarh sahib ਦੇ ਪਿੰਡ ਧਤੌਂਦੇ, ਜਿੱਥੇ ਬਹੁਤ ਸਾਰੇ ਸਾਥ ਦੇ ਵਿੱਚ ਸਾਨੂੰ ਲੋਕ ਨਜ਼ਰ ਆਏ। ਗੱਲਬਾਤ ਕਰਾਂਗੇ ਵੱਖ-ਵੱਖ ਮੁੱਦਿਆਂ ਤੇ। ਭਾਜੀ ਕੀ ਨਾਮ ਹੈ?
ਸਨੀ ਸਿੰਘ ਆ ਜੀ।
ਠੀਕ ਹੈ। ਮਾਨ ਸਰਕਾਰ ਨੂੰ 2.5 ਸਾਲ ਦਾ ਸਮਾਂ ਹੋ ਗਿਆ, ਕੰਮਕਾਰ ਕੋਈ ਹੋਏ ਨੇ ਜਾਂ ਨਹੀਂ?
ਕੰਮਕਾਰ ਹੋਏ ਨਹੀਂ, ਠੀਕ ਹੋ ਰਹੇ ਨੇ ਕੰਮਕਾਰ। ਹਾਂਜੀ, ਵਧੀਆ ਹੋ ਰਹੇ ਨੇ ਕੰਮਕਾਰ।
ਕੋਈ ਤੁਹਾਡੇ ਧਿਆਨ ਚ ਹੋਵੇ ਵੀ ਸਾਨੂੰ ਪਿਛਲੀਆਂ ਸਰਕਾਰਾਂ ਨੇ ਆਹ ਨਹੀਂ ਕੰਮ ਕਰਿਆ, ਵੀ ਇਹਨਾਂ ਨੇ ਆਹ ਫਾਇਦਾ ਦੇ ਦਿੱਤਾ, ਕੋਈ ਧਿਆਨ ਚ ਹੋਵੇ?
ਧਿਆਨ 'ਚ ਇਹ ਹੈ ਜੀ, ਜਿੱਦਾਂ ਹੁਣ ਪਹਿਲਾਂ ਉਹਦਾ ਸੀ ਸਾਡੇ ਕੋਲ ਡਾਕਖਾਨਾ ਨਹੀਂ ਤਾਂ ਸਾਨੂੰ ਚਲਾ ਲਾ ਤੀ, ਇੱਕ ਤਾਂ ਡਾਕਘਰ ਆ ਗਿਆ, ਡਿਸਪੈਂਸਰੀ 'ਚ ਇੰਪਰੂਵਮੈਂਟ ਹੋਈ ਆ, ਅਤੇ ਸਾਡੇ ਕੋਲ ਜਿੰਮ ਦੀ ਕਾਫੀ ਜ਼ਿਆਦਾ ਦਿੱਕਤ ਤੀ ਮੁੰਡਿਆਂ ਨੂੰ, ਉਹ ਹੋਈ ਆ। ਅਤੇ ਗਰਾਊਂਡ ਦੇ ਆਲੇ ਦੁਆਲੇ ਫਿਲਹਾਲ ਬਾਊਂਡਰੀ ਹੋਈ ਆ, ਬਟ ਅਜੇ ਉਹਦਾ ਟਰੈਲ ਵਗੈਰਾ ਜਿਹੜਾ ਰਨਿੰਗ ਟਰੈਕ ਬਣਾਉਣਾ ਉਹ ਰਹਿੰਦਾ ਜੀ।
ਜਿੰਮ ਹੈਗੀ ਪਿੰਡ?
ਹਾਂਜੀ, ਜਿੰਮ ਹੈਗੀ, ਜਿੰਮ ਮਤਲਬ ਨੇੜੇ ਤੇੜੇ ਦੇ 15-20 ਪਿੰਡਾਂ 'ਚੋਂ ਵਧੀਆ ਜਿੰਮ ਆਪਣੇ ਪਿੰਡ 'ਚ ਹੈ ਜਿੰਮ, ਧਨੌਂਦੇ 'ਚ ਹੈ ਜੀ।
ਨਸ਼ੇ ਦੀ ਸਮੱਸਿਆ ਤਾਂ ਨਹੀਂ?
ਨਹੀਂ ਕੋਈ
ਨਹੀਂ, ਨਸ਼ੇ ਵਾਲਾ ਕੋਈ ਇਹੋ ਜਿਹਾ ਕੇਸ ਨਹੀਂ ਫਿਲਹਾਲ ਹੁਣ ਤੱਕ। ਬਾਕੀ ਥੋੜ੍ਹਾ ਬਹੁਤਾ ਤੁਹਾਨੂੰ ਪਤਾ ਹੀ ਮਾੜਾ ਮੋਟਾ ਦਾਰੂ ਪਿਆਲਾ ਚੱਲੀ ਜਾਂਦਾ, ਬਾਕੀ ਜ਼ਿਆਦਾ ਨਹੀਂ ਆਪਾਂ।
ਇੱਕ ਮਤਲਬ ਲੋਕ post di kheti ਕਹਿ ਰਹੇ ਨੇ, ਕਹਿੰਦੇ ਪਹਿਲਾਂ ਹੁੰਦੀ ਸੀ ਪੰਜਾਬ 'ਚ ਭੁੱਕੀ ਫੀਮ ਦੀ, ਉਹ ਹੋਣੀ ਚਾਹੀਦੀ ਹੈ, ਮੰਨਦੇ ਹੋ?
ਹੁਣ ਜੀ ਆਪਣੇ ਵੈਸੇ ਕਹਿਣ ਨਾਲ ਤਾਂ ਨਹੀਂ ਕੁਛ ਬਣਨਾ, ਬਟ ਹੋਣੀ ਚਾਹੀਦੀ ਆ। ਜਿਵੇਂ ਹੋਰ ਮੈਡੀਕਲ ਨਸ਼ੇ ਜ਼ਿਆਦਾ ਆ ਗਏ ਨਾ, ਜਿਵੇਂ ਮੁੰਡੇ ਉੱਧਰਲੇ ਪਾਸੇ ਨੂੰ ਵੱਧ ਗਏ, ਉਹ ਖਤਮ ਹੋ ਜਾਣਗੇ। ਉਹਨਾਂ ਦੇ ਵਿੱਚ ਕੀ ਆ ਨਾ ਵੀ ਮੈਡੀਕਲ ਨਸ਼ਿਆਂ ਤੋਂ ਬਾਅਦ ਤੁਹਾਨੂੰ ਇਹ ਤਾਂ ਇੱਕ ਤਰ੍ਹਾਂ ਦੀ ਦਵਾਈਆਂ ਸੀ ਪਹਿਲਾਂ, ਇਹ ਹੁਣ ਚਲੋ ਵੱਖਰੀ ਗੱਲ ਆ ਵੀ ਜਦੋਂ ਡੋਜ਼ ਆਪਾਂ ਕਿਸੇ ਵੀ ਚੀਜ਼ ਦੀ ਜ਼ਿਆਦਾ ਲੈ ਲੈਂਦੇ ਹਾਂ ਹੈ ਨਾ, ਫਿਰ ਨੁਕਸਾਨ ਆ, ਪਰ ਹੋਣੀ ਚਾਹੀਦਾ ਸਾਡੇ ਹਿਸਾਬ ਨਾਲ।
ਇਹ ਤਾਂ ਹੀ ਤੁਹਾਡੇ ਵਿਚਾਰ ਲੈ ਰਹੇ ਹਾਂ, ਕਿਉਂਕਿ ਹਰੇਕ ਵੋਟਰ ਦੀ ਕੀਮਤ ਹੈ, ਤਾਂ ਹੀ ਸਰਕਾਰਾਂ ਬਣਦੀਆਂ ਨੇ। ਤੁਹਾਡੀ ਗੱਲ ਸਰਕਾਰ ਤੱਕ ਜਾਏਗੀ, ਉੱਤੇ ਵਿਚਾਰ ਹੁੰਦਾ ਹੁੰਦਾ, ਸਰਕਾਰ ਵੀ ਧਿਆਨ ਕਰਦੀ ਹੁੰਦੀ ਹੈ, ਇਸੇ ਕਰਕੇ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ। ਤੇ ਜਿਵੇਂ ਮੰਨ ਲਓ ਕਿਸਾਨੀ ਹੈ, ਜੇਕਰ ਖੇਤੀ ਦੀ ਪਰਮਿਸ਼ਨ ਮਿਲਦੀ ਹੈ ਇਹਦੀ post ਦੀ, ਤਾਂ ਕਿਸਾਨੀ ਬਚੂਗੀ, ਫਾਇਦਾ ਹੋਊਗਾ ਕਿਸਾਨਾਂ ਨੂੰ?
ਹਾਂਜੀ, ਲਾਜ਼ਮੀ ਫਾਇਦਾ ਹੋਊਗਾ ਜੀ ਬਹੁਤ। ਇਹ ਤਾਂ ਬਿਲਕੁਲ ਸਾਫ਼ ਦਿਖ ਰਿਹਾ, ਫਾਇਦਾ ਤਾਂ ਹੋਊਗਾ, ਬਟ ਪਰ ਇਹ ਚੀਜ਼ਾਂ ਦੀ ਪਰਮਿਸ਼ਨ ਮਿਲਣੀ ਥੋੜ੍ਹੀ ਜਿਹੀ ਔਖੀ ਲੱਗ ਰਹੀ ਆ, ਉਸ ਕਰਕੇ। ਬਾਕੀ ਤੁਸੀਂ ਦੇਖਿਆ ਗਾਣੇ ਗੁਣੇ ਵੀ ਚੱਲਦੇ ਰਹਿੰਦੇ ਨੇ ਇਹਨਾਂ 'ਤੇ, ਫਿਲਮਾਂ ਵੀ ਬਣਦੀਆਂ ਨੇ, ਪਰ ਜੇ ਕੋਈ ਖੁੱਲ੍ਹ ਕੇ ਬੋਲਦਾ ਫਿਰ ਥੋੜ੍ਹਾ ਜਿਹਾ ਤੁਹਾਨੂੰ ਪਤਾ ਹੀ ਆ, ਉਹਨੂੰ ਉਹਦੇ ਪ੍ਰਤੀ ਬੋਲਿਆ ਜਾਂਦਾ।
ਨਹੀਂ, ਬੋਲਣ ਦਾ ਤਾਂ ਅਧਿਕਾਰ ਆ ਤੁਹਾਨੂੰ, ਗੱਲ ਕਰਨ ਦਾ ਅਧਿਕਾਰ ਹੈ, ਇਹ ਤਾਂ ਚਲੋ ਸਰਕਾਰ ਨੇ ਕਰਾਉਣੀ ਹੈ।
ਬੋਲਣ ਦਾ ਅਧਿਕਾਰ ਨਹੀਂ, ਗੱਲ ਕਰਨ ਦਾ ਅਧਿਕਾਰ ਆ, ਠੀਕ ਹੈ ਜੀ, ਪਰ ਅਸੀਂ ਤਾਂ ਚਾਹੁੰਦੇ ਵੀ ਹੋਣੀ ਚਾਹੀਦੀ ਆ। ਮੈਂ ਸਭ ਤੋਂ ਮੇਨ ਗੱਲ ਇਹ ਜਿਹੜੇ ਮੈਡੀਕਲ ਨਸ਼ੇ ਨੇ, ਫਿਲਹਾਲ ਸਾਡੇ ਪਿੰਡ 'ਚ ਤਾਂ ਹਾਲੇ ਤੱਕ ਵੀ ਐਵੇਂ ਦਾ ਕੇਸ ਨਹੀਂ ਪਾਇਆ ਗਿਆ, ਪਰ ਇਨ ਫਿਊਚਰ ਐਵੇਂ ਦੇ ਕੇਸ ਆ ਵੀ ਸਕਦੇ ਨੇ, ਆਪਾਂ ਨਹੀਂ ਕਹਿ ਸਕਦੇ। ਮੁੰਡੇ ਹੁਣ ਤੱਕ ਤਾਂ ਬਚੇ ਹੋਏ ਨੇ, ਠੀਕ ਨੇ, ਐਵੇਂ ਦਾ ਨਸ਼ੇ ਵਾਲਾ ਕੋਈ ਐਡੀ ਖਾਸ ਨਹੀਂ ਗੱਲ।
ਇੱਕ ਪਹਿਲਾਂ ਰਿਸ਼ਵਤ ਵਗੈਰਾ ਚੱਲਦੀ ਸੀਗੀ, ਮਾਨ ਸਰਕਾਰ ਆਉਣ ਤੋਂ ਬਾਅਦ ਕੋਈ ਠੱਲ ਪਈ ਹੈ ਕਿ ਉਵੇਂ ਹੀ ਆ ਕੰਮ?
ਰਿਸ਼ਵਤ ਵਾਲਾ ਤਾਂ ਜੀ ਆਪਾਂ ਜ਼ਿਆਦਾ ਨਹੀਂ ਕਹਿ ਸਕਦੇ, ਕਿਉਂਕਿ ਕਈ ਵਾਰ ਸਾਨੂੰ ਆਪ ਵੀ ਦੇ ਕੇ ਕਰਾਉਣੇ ਪੈਂਦੇ ਨੇ ਕੰਮ, ਜਦੋਂ ਹੁੰਦਾ ਹੀ ਨਹੀਂ ਹੈਗਾ। ਮੇਰੇ ਵਰਗਾ ਹੀ ਕਹਿੰਦਾ ਵੀ ਚਲੋ ਜੀ ਥੋੜ੍ਹੇ ਬਹੁਤੇ ਲੈ ਕੇ ਕਰ ਦਿਓ, ਪਰ ਉਹ ਪਹਿਲਾਂ ਨਾਲੋਂ ਕੁਛ ਹੱਦ ਤੱਕ ਨਹੀਂ। ਮੰਗਦਾ ਤਾਂ ਨਹੀਂ ਜੀ, ਮੰਗਦੇ ਨਹੀਂ। ਹੁਣ ਦਫ਼ਤਰਾਂ ਜਾਂਦੇ ਹਾਂ, ਸੁਵਿਧਾ ਕੇਂਦਰ 'ਚ ਵੀ ਜਾਂਦੇ ਹਾਂ। ਮੈਂ ਇੱਕ ਦੋ ਹੁਣ ਬੇਟੇ ਦਾ ਡੈਥ ਉਹ ਸਰਟੀਫਿਕੇਟ ਬਣਾਇਆ ਸੀ, ਜਨਮ ਸਰਟੀਫਿਕੇਟ, ਮਤਲਬ ਪਹਿਲਾਂ ਨਾਲੋਂ ਇੰਪਰੂਵਮੈਂਟ ਆ ਹੋਈਆਂ ਨੇ। ਸ਼ਾਇਦ ਸਰਕਾਰ ਦਾ ਡਰ ਆ ਜਾਂ ਉਹ ਆਪੇ ਆਪਣੇ ਕੰਮ ਵਧੀਆ ਕਰਨ ਲੱਗੇ, ਬਟ ਇੰਪਰੂਵਮੈਂਟ ਨੇ ਪਹਿਲਾਂ ਨਾਲੋਂ।
ਧੰਨਵਾਦ।
ਹਾਂਜੀ, ਠੀਕ।
ਕੀ ਨਾਮ ਹੈ ਭਾਜੀ?
ਜਗਦੀਪ ਸਿੰਘ ਜੀ।
ਠੀਕ ਹੈ। ਪਿਛਲੀਆਂ ਸਰਕਾਰਾਂ ਤੁਸੀਂ ਸਾਰੀਆਂ ਦੇਖੀਆਂ ਨੇ, ਨਵੀਂ ਵੀ ਦੇਖ ਰਹੇ ਹੋ, ਕੋਈ ਬਦਲਾਅ ਨਜ਼ਰ ਆਇਆ?
ਬਦਲਾਅ ਤਾਂ ਇਹੀ ਹੈ ਜੀ ਵੀ ਰਿਸ਼ਵਤ ਕੁਛ ਘਟੀ ਹੈ ਜੀ ਅਤੇ ਬਾਕੀ ਕੰਮ ਠੀਕ ਹੋ ਰਹੇ ਨੇ।
ਬਾਕੀ ਜਿਵੇਂ ਮੁਫਤ ਵਾਲੀਆਂ ਸਹੂਲਤਾਂ ਨੇ, ਉਹ ਤੁਸੀਂ ਦੱਸੋ ਵੀ ਲੋਕ ਚਾਹੁੰਦੇ ਨੇ ਕਿ ਸਰਕਾਰਾਂ ਧੱਕੇ ਨਾਲ ਦਿੰਦੀਆਂ ਨੇ ਵੀ ਇਹ ਲੋਕਾਂ ਨੂੰ ਇਸ ਕੰਮ ਤੇ ਲਾਓ?
ਸਰਕਾਰਾਂ ਦਾ ਜੀ ਫਿਰ ਹੁਣ ਆਇਆ ਤੁਹਾਨੂੰ ਪਤਾ ਹੀ ਆ ਵੀ ਵੋਟਾਂ ਦਾ ਹੁੰਦਾ ਥੋੜ੍ਹਾ ਬਹੁਤਾ ਹੈ ਨਾ ਜੀ, ਵੀ ਇੱਕ ਦੂਜੇ ਤੋਂ ਅੱਗੇ ਹੋ ਕੇ ਵੀ ਕੋਈ ਆ ਵੀ ਫਰੀ ਦੇ ਦੀ ਆ ਵੀ ਦੇ ਦੀ, ਪਰ ਹੈ ਤਾਂ ਇਹ ਗਲਤ ਆ ਜ਼ਿਆਦਾ ਜੀ।
ਇੱਕ ਨਾ ਪਿੰਡਾਂ 'ਚ ਇਹ ਵੀ ਬੜੀ ਗੱਲ ਸਾਹਮਣੇ ਆ ਰਹੀ ਹੈ, ਕਹਿੰਦੇ ਵੀ ਪਹਿਲਾਂ ਕਣਕ ਵੱਧ ਮਿਲਦੀ ਸੀ, ਹੁਣ ਘੱਟ ਮਿਲ ਰਹੀ ਹੈ, ਕਿ ਉਹ ਦੱਸੋ ਕਿੰਨੇ ਕੁ ਮਿਲ ਰਹੀ ਹੈ?
ਮੇਰੇ ਖਿਆਲ 5 ਕੁ ਕਿੱਲੋ ਮਿਲਦੀ ਹੈ ਜੀ ਸ਼ਾਇਦ ਮਹੀਨੇ ਦੀ।
ਠੀਕ ਹੈ, ਇੱਕ ਜਣੇ ਨੂੰ?
ਹਾਂ ਜੀ, ਹਾਂ ਜੀ।
ਪਹਿਲਾਂ ਕਿੰਨੀ ਮਿਲਦੀ ਸੀ?
ਮੈਂ ਇੱਧਰ ਬਾਹਰ ਆਪਣੇ ਜਿੰਮ 'ਚ।
ਪਹਿਲਾਂ ਕਿੰਨੀ ਦੀ ਉਹ ਸਾਨੂੰ ਮੈਨੂੰ ਇੰਨਾ ਨਹੀਂ ਹੈ ਪਤਾ ਜੀ। ਕਹਿੰਦੇ ਪੰਜਾਬ ਸਰਕਾਰ ਦੀ ਸੁਣਦੇ ਵੀ ਵੈਸੇ ਬੰਦ ਆ ਹੁਣ ਜੀ।
ਠੀਕ ਹੈ,
ਹਾਂ ਜੀ, ਵੀ ਸੈਂਟਰ ਦੀ ਕਹਿ ਰਹੇ ਨੇ ਵੀ ਸੈਂਟਰ ਵੱਲੋਂ ਆ ਰਹੀ ਜੀ।
ਉਹ ਸਹੀ ਆ ਰਹੀ ਹੈ ਕਣਕ?
ਕਣਕ ਠੀਕ ਆ ਰਹੀ ਜੀ।
ਮਤਲਬ ਜਿਵੇਂ ਸਰਕਾਰੀ ਦਫ਼ਤਰਾਂ 'ਚ ਜਾਂਦੇ ਹੋ ਜਾਂ ਹਸਪਤਾਲ 'ਚ ਜਾਂਦੇ ਹੋ, ਉਹ ਕਹਿੰਦੇ ਵੀ ਦਵਾਈਆਂ ਸਾਰੀਆਂ ਅੰਦਰ ਮਿਲਣਗੀਆਂ, ਉਹ ਸਹੂਲਤ ਮਿਲ ਰਹੀ ਹੈ ਤੁਹਾਨੂੰ ਕਿ ਕੋਈ ਬਾਹਰੋਂ ਵੀ ਲੈਣੀ ਪੈਂਦੀ ਹੈ?
ਹਾਂ, ਬਾਹਰੋਂ ਵੀ ਲੈਣੀ ਪੈਂਦੀ ਹੈ ਜੀ।
ਪੈਂਦੀ ਹੈ।
ਹਾਂ ਜੀ। ਜਿਹੜੀ ਅਸੀਂ ਤਾਂ ਅੰਦਰ ਸਾਡੇ ਲੋਕਲ ਆ ਜੀ, ਉਰੇ ਹਸਪਤਾਲ ਚਰਾਥਲਾ ਜੀ, ਚਰਾਥਲ ਕਲਾਂ ਅਤੇ ਮੂਲੇਪੁਰ 'ਤੇ ਵੀ ਗਏ ਹਾਂ ਜੀ ਅਸੀਂ, ਮੂਲਾਪੁਰ ਜੀ, ਥਾਣਾ ਮੂਲੇਪੁਰ ਪੈਂਦਾ। ਹਾਂ, ਅੰਦਰੋਂ ਮਿਲੀ ਆ ਸਾਨੂੰ ਤਾਂ ਜੀ।
ਅੱਛਾ,
ਹਾਂ ਜੀ। ਇਹ ਹੁਣ ਕਈ ਵਾਰ ਇੱਦਾਂ ਹੁੰਦਾ ਜਿਹੜੀ ਕੋਈ ਮਹਿੰਗੀ ਜ਼ਿਆਦਾ ਦਵਾਈ ਹੈ ਜੀ, ਉਹ ਨਹੀਂ ਹੁੰਦੀ ਅੰਦਰੋਂ ਨਹੀਂ ਦਿੰਦੇ ਜੀ, ਉਹ ਬਾਹਰੋਂ ਲੈਣੀ ਪੈਂਦੀ।
ਹੋਰ
ਜਿਵੇਂ ਕੋਈ 100-200 ਦਾ ਪੱਤਾ ਜਾਂ ਹੈ ਨਾ ਜੀ, ਕੋਈ ਇਸ ਤਰ੍ਹਾਂ ਦੀ ਮਹਿੰਗੀਆਂ ਦਵਾਈਆਂ ਨੇ ਜੀ।
ਨਸ਼ੇ ਦੀ ਸਮੱਸਿਆ ਹੈ ਕੋਈ ਤੁਹਾਡੇ ਇਲਾਕੇ 'ਚ?
ਨਹੀਂ, ਸਾਡੇ ਠੀਕ ਹੈ ਜੀ।
ਠੀਕ ਹੈ।
ਹਾਂ ਜੀ, ਫਿਲਹਾਲ ਕੋਈ ਇਹੋ ਜਿਹਾ ਕੇਸ ਨਹੀਂ ਆਇਆ ਜੀ।
post di kheti ਬਾਰੇ ਦੱਸੋ ਵੀ ਠੀਕ ਹੋਊਗਾ ਕੰਮ ਜੇ ਹੁੰਦੀ ਆ ਪੰਜਾਬ ਦੇ ਵਿੱਚ?
ਨਹੀਂ, ਚੰਗੀ ਗੱਲ ਆ, ਮੁੰਡੇ ਮੈਡੀਕਲ ਨਸ਼ੇ ਤੋਂ ਬਚ ਜਾਣਗੇ ਜੀ।
ਜਿਹੜੇ ਪੁਰਾਣੇ ਬਜ਼ੁਰਗ ਨੇ ਕਹਿੰਦੇ ਵੀ ਉਹ ਖਾ ਕੇ ਕੰਮ ਕਰਦੇ ਸੀ, ਇਹ 'ਚ ਸੱਚਾਈ ਹੈਗੀ ਹੈ ਗੱਲ 'ਚ ਕੋਈ?
ਦੇਖੋ, ਪੁਰਾਣੇ ਬਜ਼ੁਰਗਾਂ ਵਾਲਾ ਤਾਂ ਆਪਾਂ ਕਹਿ ਨਹੀਂ ਸਕਦੇ ਜੀ, ਹੈ ਨਾ ਜੀ। ਹਾਂ, ਜਾਣੀ ਐਂ ਵੀ ਚੱਲ ਜਿਹੜੇ ਮਾੜੇ ਨਸ਼ਿਆਂ ਮੈਡੀਕਲ ਨਸ਼ਾ ਹੋਇਆ ਜੀ, ਇਹ ਹੈ ਤਾਂ ਮਾੜੇ, ਜਿਵੇਂ ਚਿੱਟਾ ਚੱਲ ਪਿਆ ਜੀ, ਹੈ ਤਾਂ ਮਾੜੇ ਆ ਜੀ, ਵੀ ਘਰ ਬਰਬਾਦ ਹੁੰਦੇ ਆ ਜੀ।
ਇਹ ਜਿਵੇਂ ਉਮਰਾਂ ਵੀ ਘਟ ਰਹੀਆਂ ਨੇ, ਉਹਦਾ ਕਾਰਨ ਕੀ ਮੰਨਦੇ ਹੋ ਤੁਸੀਂ, ਵੀ ਖੁਰਾਕ ਨਹੀਂ ਸਹੀ ਹੈਗੀ?
ਉਮਰ ਇਹੀ ਵਜ੍ਹਾ ਜੀ, ਕੋਈ ਟੈਨਸ਼ਨਾਂ ਖਾ ਜਾਂਦੀਆਂ ਨੇ ਬੰਦੇ ਨੂੰ ਜੀ, ਕੁਛ ਨਸ਼ੇ ਖਾ ਜਾਂਦੇ।
ਕੀ ਨਾਮ ਅੰਕਲ ਜੀ?
ਜਗਤਾਰ ਸਿੰਘ ਜੀ।
ਅੰਕਲ ਜੀ, ਝੋਨਾ ਵਗੈਰਾ ਲੈ ਕੇ ਜਾਂਦੇ ਹੋ ਮੰਡੀਆਂ 'ਚ?
ਹਾਂਜੀ ਹਾਂਜੀ।
ਠੀਕ ਹੈ, ਇਸ ਵਾਰ ਦਿੱਕਤ ਕਿੰਨੀ ਕੁ ਆਈ?
ਬਹੁਤ ਬੁਰਾ ਹਾਲ ਜੀ।
ਕਿੰਨਾ ਕੁ ਟਾਈਮ ਉੱਥੇ ਰੁਕਣਾ ਪਿਆ ਮੰਡੀ 'ਚ?
ਹਫਤਾ ਹਫਤਾ ਵੀ ਲੱਗ ਗਿਆ ਜੀ।
ਲੱਗ ਗਿਆ।
ਹਾਂ।
ਕਾਰਨ ਕੀ ਦੱਸਦੇ ਸੀਗੇ ਵੀ ਪਰੇਸ਼ਾਨੀ ਕੀ ਸੀ?
ਕਾਰਨ ਬਸ ਜੇ 14 ਮੋਚਰ ਹੈ ਤਾਂ ਵੀ ਨਹੀਂ ਉਹਦੀ ਭਰਾਈ ਹੁੰਦੀ।
ਝੋਨੇ ਦਾ ਤਾਂ ਜੀ ਬਾਹਲਾ ਹੀ ਬੁਰਾ ਹਾਲ ਤੇ, ਇਹ ਸੱਚਾਈ ਹੈ।
ਫਿਰ ਤੰਗ ਕਾਹਤੋਂ ਕਰਿਆ, ਕਾਰਨ ਕੀ ਲੱਗਦਾ ਤੁਹਾਨੂੰ?
ਤੰਗ ਤਾਂ ਜੀ ਪਤਾ ਨਹੀਂ ਸੈਲਰ ਵਾਲਿਆਂ ਨੇ ਕਰਿਆ, ਪਤਾ ਨਹੀਂ ਆੜ੍ਹਤੀਆਂ ਨੇ ਕਰਿਆ, ਪਤਾ ਨਹੀਂ ਸਰਕਾਰ ਦੇ ਤਾਂ ਕੀ ਤੀ, ਕੋਈ ਪਤਾ ਨਹੀਂ ਇਹਦੇ ਬਾਰੇ।
ਫਿਰ ਅੱਗੇ ਵਾਸਤੇ ਜਿਵੇਂ ਤੁਸੀਂ ਫਸਲਾਂ ਬੀਜਣੀਆਂ ਨੇ, ਫਿਰ ਪਰੇਸ਼ਾਨੀ ਤਾਂ ਹੁੰਦੀ ਹੈ ਵੀ ਫਿਰ ਚੱਕਣਗੇ ਕਿ ਨਹੀਂ?
ਪਹਿਲੀ ਵਾਰ ਹੋਇਆ ਜੀ, ਪਿੱਛੇ ਵੀ ਮਾਨ ਸਰਕਾਰ ਤੀ, ਕੋਈ ਦਿੱਕਤ ਨਹੀਂ ਆਈ, ਇਹ ਪਹਿਲੀ ਵਾਰ ਹੋਇਆ।
ਹਾਂ, ਫਿਰ ਉੱਪਰੋਂ ਕੇਂਦਰ ਦਾ ਲੱਗਦਾ ਤੁਹਾਨੂੰ?
ਦੇਖੋ ਕੀ ਕਹਿ ਸਕਦੇ ਜੀ, ਕੇਂਦਰ ਨੇ ਤਾਂ ਪੇਮੈਂਟ ਪਾਉਣੀ ਸੀ, ਪੇਮੈਂਟ ਪਾਤੀ ਤੀ ਉਹਨਾਂ ਨੇ। ਹੁਣ ਇਹਨਾਂ ਨੇ ਸ਼ੈਲਰਾਂ ਨਾਲ ਕੀ ਕਰਨਾ ਸੀ, ਗੱਲਬਾਤ ਕਰਨੀ ਸੀ, ਉਹ ਤਾਂ ਇਹਨਾਂ ਪੰਜਾਬ ਸਰਕਾਰ ਨੇ ਕਰਨੀ ਹੈ।
ਤੁਹਾਨੂੰ ਪਤਾ ਮਾਨ ਸਰਕਾਰ ਵੀ ਥੋੜ੍ਹਾ ਜਿਹਾ ਗੁਰੇਜ਼ ਕਰਦੀ ਹੈ ਵੀ ਝੋਨੇ ਦੀ ਖੇਤੀ ਤੋਂ ਕਿਸਾਨ ਬਾਹਰ ਆਉਣ, ਫਿਰ ਬਾਹਰ ਕਿਵੇਂ ਆਉਣਗੇ?
ਬਾਹਰ ਦੇਖੋ ਜੀ, ਜਾਂ ਤਾਂ post di kheti ਕਰਾ ਦੇਣ ਫਿਰ, ਜਾਂ ਦਾਲ ਬੀਜ ਜਿਹੜੇ ਆਪਣੇ ਦਾਲਾਂ ਨੇ, ਇਹਨਾਂ 'ਤੇ MSP ਮਿਲਣੀ ਚਾਹੀਦੀ ਹੈ, ਤਾਂ ਕਿਸਾਨ ਹੈ ਜਿਹੜਾ ਉਹ ਬਚੂਗਾ।
ਹੁਣ 6 ਦਸੰਬਰ ਨੂੰ ਕਿਸਾਨ ਕਹਿੰਦੇ ਫਿਰ ਦਿੱਲੀ ਵੱਲ ਨੂੰ ਚੱਲਣਾ, ਤੁਸੀਂ ਜਾਓਗੇ?
ਦੇਖਾਂਗੇ ਜੀ, ਪਹਿਲਾਂ ਤਾਂ ਗਏ ਹਾਂ, ਹੁਣ ਮਨ ਬਣਾਵਾਂਗੇ।
ਠੀਕ ਹੈ, ਨਹੀਂ ਫਿਰ ਉੱਥੇ ਜਾ ਕੇ ਜਾਂਦੇ ਨੇ, ਪਹਿਲਾਂ ਵੀ ਸਾਲ ਧਰਨਾ ਲਾਇਆ, ਉੱਥੇ ਗੱਲਬਾਤ ਕਰੇ, ਪੱਕੇ ਪੈਰੀਂ ਕਰਕੇ ਆਏ ਕੰਮ, ਕਹਿੰਦੇ ਫਿਰ ਉਹੀ ਕੰਮ ਹੋ ਗਿਆ, ਤੇ ਫਿਰ ਤੁਸੀਂ ਕਿਸ ਵਿਸ਼ਵਾਸ ਨਾਲ ਨਾਲ ਤੁਰਦੇ ਹੋ ਉਹਨਾਂ ਦੇ?
ਨਹੀਂ, ਉਹ ਜਲਦੀ ਕਰ ਗਏ ਜੀ, ਉੱਠਣ ਲੱਗੇ ਉੱਥੋਂ, ਸਾਰਾ ਕੁਛ ਲਿਖਤੀ ਰੂਪ 'ਚ ਲੈਂਦੇ ਉਹਨਾਂ ਤੋਂ, ਫਿਰ ਉੱਠ ਕੇ ਆਉਣਾ ਚਾਹੀਦਾ ਸੀ।
ਉਹਨਾਂ ਤੇ ਇਹ ਵੀ ਇਲਜ਼ਾਮ ਨੇ ਪੈਸਿਆਂ ਦੇ ਵੀ ਕਹਿੰਦੇ।
ਉਹ ਆਪਾਂ ਨਹੀਂ ਇੰਨਾ ਕਹਿ ਸਕਦੇ ਜੀ ਕੁਛ ਉਹਦੇ ਬਾਰੇ, ਕਹਿੰਦੇ ਜ਼ਰੂਰ ਨੇ ਲੋਕ।
ਐਤਕੀ ਗੱਲ ਬਣੂਗੀ? ਐਤਕੀ ਮਤਲਬ ਜਥੇਬੰਦੀਆਂ ਸਾਰੀਆਂ ਨਹੀਂ ਹੈਗੀਆਂ ਨਾਲ ਵੀ ਜਿਹੜੀ ਦਿੱਲੀ ਨੂੰ ਜਾਣਗੇ, ਤੁਹਾਨੂੰ ਲੱਗਦਾ ਪਹਿਲਾਂ ਹਰਿਆਣੇ ਰੋਕ ਲਿਆ ਸੀ ਵੀ ਹੁਣ ਜਾਣ ਦੇਣਗੇ?
ਦੇਖੋ ਕਹਿੰਦੇ ਨੇ ਜੀ ਹੁਣ 5 ਮੇਰਾ ਖਿਆਲ ਦਸੰਬਰ ਰੱਖਿਆ ਜੀ ਉਹਨਾਂ ਨੇ ਡੇਟ, 6 ਦਸੰਬਰ, ਵੀ ਜਾਣ ਦਿੰਦੇ ਨੇ ਕਿ ਨਹੀਂ ਦਿੰਦੇ, ਉਹ ਤਾਂ ਸਰਕਾਰ ਨੇ ਦੇਖਣਾ, ਹਰਿਆਣੇ ਵਾਲੀ ਨੇ।
6 ਦਸੰਬਰ।
ਪਰ ਹਾਂ, ਉਹ
ਡੱਲੇਵਾਲ ਹੁਣੀ ਕਹਿੰਦੇ ਵੀ ਅਸੀਂ ਮਰਨ ਵਰਤ ਤੇ ਬੈਠਾਂਗੇ, ਵੀ ਇੱਕ ਬਹਿ ਗਿਆ ਫਿਰ ਜੇ ਸਾਨੂੰ ਕੁਛ ਹੋ ਗਿਆ ਦੂਜਾ ਬਹਿ ਜੂ, ਕਹਿੰਦੇ ਇੱਦਾਂ ਹੀ ਲੜੀ ਚੱਲਦੀ ਰਹੂਗੀ, ਫਿਰ ਇਹਦੇ ਨਾਲ ਹੱਲ ਹੋਊਗਾ ਕੋਈ?
ਮਰਨ ਵਰਤ ਬੈਠਣ ਨਾਲ ਤਾਂ ਨਹੀਂ ਜੀ ਮਸਲੇ ਹੱਲ ਹੋਣੇ, ਗੱਲ ਤਾਂ ਗੱਲਬਾਤ ਨਾਲ ਮਸਲਾ ਹੱਲ ਹੋਣਾ। ਜੋ ਗੱਲ ਸੈਂਟਰ ਸਰਕਾਰ ਗੱਲਬਾਤ ਨਹੀਂ ਨਾ ਕਰਦੀ ਕਿਸਾਨਾਂ ਨਾਲ, ਕੋਈ ਮਸਲਾ ਹੱਲ ਨਹੀਂ ਹੁੰਦਾ ਹੈਗਾ। ਸਰਕਾਰ ਗੱਲਬਾਤ ਕਰਨਾ ਹੀ ਨਹੀਂ ਚਾਹੁੰਦੀ ਸੈਂਟਰ ਦੀ।
ਇੱਕ ਜਿਵੇਂ ਤੁਸੀਂ ਕਿਸਾਨ ਹੋ, ਤੁਸੀਂ post di kheti ਦੀ ਗੱਲ ਕਰੀ ਹੈ, ਬਹੁਤ ਸਾਰੇ ਪੰਜਾਬ 'ਚ ਕਿਸਾਨ ਮੰਗ ਚੁੱਕ ਰਹੇ ਨੇ, ਆਮ ਆਦਮੀ ਪਾਰਟੀ ਦੇ MLA ਵੀ ਤੁਹਾਨੂੰ ਪਤਾ ਵਿਧਾਨ ਸਭਾ 'ਚ ਮੰਗ ਚੁੱਕ ਰਹੇ ਸੀ ਵੀ ਖੇਤੀ ਕਰਵਾਓ। ਜੇਕਰ ਇਹ ਖੇਤੀ ਹੁੰਦੀ ਹੈ, ਇਹਦੇ ਪੋਸਤ ਦੇ ਜਾਂ ਭੁੱਕੀ ਅਫੀਮ ਦੇ ਫਾਇਦੇ ਹੈਗੇ ਨੇ ਕੋਈ ਕਿ ਨੁਕਸਾਨ ਵੀ ਨੇ?
ਫਾਇਦਾ ਹੀ ਫਾਇਦਾ ਜੀ। ਆਹ ਦੇਖੋ ਹੁਣ ਕਿੰਨੇ ਤਾਂ ਨੌਜਵਾਨ ਪੀੜ੍ਹੀ ਉਹ ਮਰ ਰਹੀ ਹੈ ਓਵਰਡੋਜ਼ ਨਸ਼ੇ ਕਰਕੇ, ਕਿੰਨੀ ਜ਼ਿਆਦਾਤਰ ਨੌਜਵਾਨ ਪੀੜ੍ਹੀ ਜਿਨ੍ਹਾਂ ਦੀ ਡੈਥ ਹੋ ਰਹੀ ਹੈ। ਘੱਟੋ ਘੱਟ ਉਹ ਤਾਂ ਬਚ ਜਾਣਗੇ ਨਾ, ਉਹ ਨਸ਼ੇ ਉਹ ਛੱਡ ਦੇਣਗੇ, ਇੱਧਰ ਨੂੰ ਲੱਗ ਜਾਣਗੇ, ਨਾਲੇ ਆਮਦਨ ਹੋ ਜੂਗੀ।
ਪੁਰਾਣੇ bajurag ਕਹਿੰਦੇ ਖਾਂਦੇ ਸੀਗੇ, ਉਹਨਾਂ ਨੂੰ ਕੀ ਫਾਇਦਾ ਸੀ ਫਿਰ ਖਾਣ ਦਾ?
ਫਾਇਦਾ ਜੀ ਪੁਰਾਣੇ ਬਜ਼ੁਰਗਾਂ ਦਾ ਤਾਂ ਇੱਕ ਹੋਰ ਹੈ ਜੀ, ਜਦੋਂ ਖੁਰਾਕਾਂ ਵੀ ਬਹੁਤ ਵਧੀਆ ਤੀਆਂ, ਕੋਈ ਆ ਦਵਾਈ ਸਪਰੇਅ ਕੁਛ ਨਹੀਂ ਤਾ ਉਦੋਂ ਤਾਂ। ਬਾਕੀ ਜਿਹੜਾ ਆਪਣਾ ਘਰ ਦਾ ਖਾਣਾ ਪੀਣਾ ਤੀ ਉਹ ਸ਼ੁੱਧ ਤੀ।
ਹੁਣ ਸ਼ੁੱਧ ਨਹੀਂ?
ਨਹੀਂ, ਹੁਣ ਕੋਈ ਸ਼ੁੱਧ ਨਹੀਂ ਹੈਗਾ ਜੀ।
ਉਮਰ ਘਟਣ ਦਾ ਵੀ ਇਹੀ ਕਾਰਨ ਹੈ?
ਸਭ ਇਹੀ ਕਾਰਨ ਹੈ ਜੀ। ਜਿਹੜਾ ਜ਼ਿਮੀਂਦਾਰ ਹੈ, ਚਾਹੇ ਉਹ ਮਜ਼ਦੂਰ ਹੈ ਚਾਹੇ ਜ਼ਿਮੀਂਦਾਰ ਹੈ, ਬਾਕੀ ਲੋਕਾਂ ਨੂੰ ਟੈਨਸ਼ਨਾਂ ਵੀ ਬਹੁਤ ਨੇ।
ਠੀਕ ਹੈ।
ਟੈਨਸ਼ਨ 'ਚ ਵੀ ਉਮਰ ਦਾ ਫਰਕ ਤਾਂ ਪੈਂਦਾ ਹੀ ਹੈ। ਜਦੋਂ ਹਰ ਟਾਈਮ ਬੰਦੇ ਦੇ ਦਿਮਾਗ 'ਤੇ ਲੋਡ ਰਹਿਣਾ, ਆਹ ਲਿਆਉਣਾ, ਆਹ ਕਰਨਾ, ਕਿੱਥੋਂ ਲਿਆਈਏ, ਉਹਦਾ ਉਹ ਕਾਰਨ ਵੀ ਹੈਗਾ ਘਟਣ ਦਾ।
ਐਮਪੀਸੀ ਹੈ ਜੀ।
ਠੀਕ ਹੈ। ਕੀ ਨਾਮ ਅੰਕਲ ਜੀ?
ਰਜਿੰਦਰ ਸਿੰਘ ਨੰਬਰਦਾਰ।
ਠੀਕ ਹੈ। ਨੰਬਰਦਾਰ ਸਾਹਿਬ, ਤੁਸੀਂ ਵੀ ਪੋਲੀਟੀਕਲ ਤੌਰ ਤੇ ਜਾਣਕਾਰੀ ਰੱਖਦੇ ਹੋਵੋਗੇ ਪੰਜਾਬ ਦੀ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੇ ਅਸਤੀਫਾ ਦੇ ਦਿੱਤਾ, ਕਹਿੰਦੇ ਵੀ ਪੰਜਾਬ ਦੀ ਪਾਰਟੀ ਸਿਰਫ ਅਕਾਲੀ ਦਲ ਹੈ, ਕਹਿੰਦੇ ਅਕਾਲੀ ਦਲ ਨੂੰ ਮਜ਼ਬੂਤ ਕਰੋ।
ਨਹੀਂ ਜੀ, ਉਹਨਾਂ ਜਿਹੜੀ ਬੇਅਦਬੀ ਕਰੀ ਹੈ ਨਾ, ਉਹ ਉਹਨਾਂ ਨੂੰ ਕਿਤੇ ਵੀ ਨਹੀਂ ਧੋ ਸਕਦੇ। ਜਿਹੜੀ ਬੇਅਦਬੀ ਕਰੀ ਹੈ ਗੁਰੂ ਗ੍ਰੰਥ ਸਾਹਿਬ ਦੀ, ਸਭ ਤੋਂ ਆਪਣਾ ਮਹਾਨ ਗੁਰੂ ਗ੍ਰੰਥ ਸਾਹਿਬ, ਹਰ ਇੱਕ ਧਰਮ ਦਾ ਆਪਣਾ ਆਪਣਾ ਉਹ। ਉਹਨਾਂ ਨੇ ਜਿਹੜੀ ਬੇਅਦਬੀ ਕਰਾਈ ਆ, ਗੋਲੀਆਂ ਚਲਾਈਆਂ, ਪਾਠ ਕਰ ਰਹੇ ਬੱਚਿਆਂ 'ਤੇ, ਬਹੁਤ ਨਜਾਇਜ਼ ਕਰੀ, ਉਹ ਭੁਗਤਣੀ ਨੂੰ ਪੈਣੀ ਹੈ ਜੀ, ਮੁਸ਼ਕਲ ਹੈ ਜੀ ਇਹਨਾਂ ਦਾ।
ਹੁਣ ਜਿਵੇਂ ਪ੍ਰਧਾਨ ਬਦਲ ਕੇ ਕੋਈ ਗੱਲ ਬਣੂਗੀ? ਜਿਵੇਂ ਸੁਖਬੀਰ ਬਾਦਲ ਦਾ ਅਸਤੀਫਾ ਜੇ ਮੰਨਿਆ ਨਹੀਂ ਉਹਨਾਂ ਨੇ, ਉਹ ਪ੍ਰੈਸ਼ਰ ਬਣਾ ਰਹੇ ਨੇ, ਕਹਿੰਦੇ ਵੀ ਪ੍ਰਧਾਨ ਸੁਖਬੀਰ ਬਾਦਲ ਹੀ ਰਹਿਣਾ ਚਾਹੀਦਾ। ਅਕਾਲੀ ਦਲ ਵਾਲੇ ਕਹਿੰਦੇ ਵੀ ਨਹੀਂ ਤਾਂ ਅਸੀਂ ਵੀ ਅਸਤੀਫੇ ਦੇਵਾਂਗੇ, ਦੇ ਵੀ ਦਿੱਤੇ ਕਈਆਂ ਨੇ।
ਉਹ ਐਂ ਆ ਜੀ, ਹੋਰ ਵੀ ਜਿਹੜੇ ਸਾਰੇ ਤਾਂ ਇਹਦੇ ਵਿੱਚ ਹੀ ਸੀ ਪਹਿਲਾਂ। ਪਹਿਲਾਂ ਕਿਉਂ ਨਹੀਂ ਬੋਲਦੇ, ਸਭ ਨੂੰ ਮਿਲਦਾ ਸੀ। ਹੁਣ ਜਦ ਨਹੀਂ ਮਿਲਦਾ ਹੁੰਦਾ ਕੋਈ ਵੀ ਹੈ ਜੀ, ਫਿਰ ਤਾਂ ਅਗਲਾ ਆਸੇ ਪਾਸੇ ਨੂੰ ਭੱਜਦਾ। ਇੰਨਾ ਕੁ ਜ਼ਰੂਰ ਆ ਵੀ ਇਹਨਾਂ ਵਿੱਚੋਂ ਕੋਈ ਹੋਰ ਕੋਈ ਵਧੀਆ ਆ ਜਾਵੇ।
ਉਹਨਾਂ 'ਚ ਕਿਵੇਂ, ਜਿਵੇਂ ਬੀਬੀ ਜਗੀਰ ਕੌਰ, ਚੰਦੂ ਮਾਜਰਾ, ਢੀਂਡਸਾ ਵੀ ਸਵਾਲ ਚੁੱਕ।
ਇਹ ਤਾਂ ਇਹਨਾਂ 'ਚ ਵੀ ਗਏ ਮੈਨੇ ਜੀ। ਮਾਨ ਵਰਗਾ ਕੋਈ ਇਹੋ ਜਿਹਾ ਹੋਵੇ ਨਾ, ਜਿਹੜਾ ਜਿੱਥੇ ਹੈਗਾ ਵੀ ਧੜੇ ਦੇ ਨਾਲ ਬੋਲਦਾ, ਉਹੋ ਜਿਹਾ ਕੋਈ ਬੰਦਾ ਹੋਵੇ ਨਾ, ਗੁਰਸਿੱਖ ਹੋਵੇ।
ਮਾਨ ਕਿਹੜਾ ਜੀ?
ਸਿਮਰਨਜੀਤ ਸਿੰਘ ਮਾਨ ਸਾਹਿਬ ਜੀ।
ਉਹਨਾਂ ਦੀ ਆਪਣੀ ਪਾਰਟੀ ਹੈ।
ਨਹੀਂ, ਪਾਰਟੀ ਹੈਗੀ, ਉਹ ਪਤਾ ਕੀ ਹੈ ਜੀ, ਸ਼੍ਰੋਮਣੀ ਕਮੇਟੀ ਤਾਂ ਸਾਰੇ ਬੰਦੇ ਉੱਥੇ ਸੀ, ਵਿੱਚੇ ਜੰਗੀਰ ਕੌਰ ਤੇ ਵਿੱਚੇ ਸਾਰੇ ਉੱਥੇ ਸੀ।
ਠੀਕ ਹੈ।
ਜਦ ਉਹ ਬੋਲੇ ਨਹੀਂ ਕਿ ਉਹਨਾਂ ਨੂੰ ਪਤਾ ਸੀ ਵੀ ਸਭ ਕੁਝ ਮਿਲਦਾ, ਜਦ ਕੋਈ ਨਹੀਂ ਮਿਲਦਾ ਜੀ, ਫਿਰ ਅਗਲਾ ਹੋਰ ਆਸੇ ਪਾਸੇ ਨੂੰ ਭੱਜਦਾ ਜੀ। ਹੁਣ ਤਾਂ ਪਾਰਟੀ ਦਾ ਕਿਸੇ ਦਾ ਵੀ ਉਹ ਨਹੀਂ ਰਿਹਾ ਜੀ ਵਿਸ਼ਵਾਸ, ਜਿਹੜੇ ਵਰਕਰ ਨੇ ਉਹ ਸਮਾਂ 'ਤੇ ਰੁਲ ਜਾਂਦੇ ਨੇ। ਹੁਣ ਇੱਕ ਕਾਂਗਰਸ ਵਾਲਾ ਭਾਜਪਾ ਵਗ ਗਿਆ, ਭਾਜਪਾ ਵਾਲਾ ਆਮ 'ਚ ਵਗ ਗਿਆ, ਹੁਣ ਜਿਹੜਾ ਉਹਦੇ 'ਚ ਰਹਿੰਦਾ ਪਾਰਟੀ ਵਾਲਾ, ਉਹਨੂੰ ਤਾਂ ਕੁਝ ਨਹੀਂ ਮਿਲਦਾ।
ਇਹ ਲੀਡਰਾਂ ਤੇ ਹੁਣ ਭਰੋਸਾ ਵੀ ਨਹੀਂ ਰਿਹਾ ਨਾ।
ਬਿਲਕੁਲ ਨਹੀਂ ਰਿਹਾ ਜੀ, ਬਿਲਕੁਲ ਨਹੀਂ ਭਰੋਸਾ। ਇਹ ਨਹੀਂ ਪਤਾ ਵੀ ਅੱਜ ਕਿਹਦੇ ਨਾਲ ਆ, ਸਵੇਰੇ ਕਿਹਦੇ ਨਾਲ ਹੋਊਗਾ। ਇਸੇ ਕਰਕੇ ਬਹੁਤ ਬੁਰਾ ਹਾਲ ਆ ਜੀ।
ਫਿਰ ਲੋਕ ਵੀ ਇਸ ਗੱਲ ਤੋਂ ਲੈ ਕੇ ਖਫਾ ਨੇ ਹੋ ਤੁਸੀਂ ਵੀ?
ਖਫਾ ਹੀ ਆ ਜੀ। ਦੇਖੋ, ਜਦ ਇੱਕ ਪਾਰਟੀ ਨਾਲ ਖੜਾ ਬੰਦਾ, ਚਾਹੇ ਕਿਸੇ ਨਾਲ ਵੀ ਖੜਾ, ਜਿੱਤੇ ਹਾਰੇ ਫਿਰ ਉਹ ਹਿਸਾਬ ਨਾਲ ਬੰਦਾ ਖੜਦਾ। ਹੁਣ ਜਿਹੜਾ ਮੇਨ ਆਪਾਂ ਜਿਹਦੇ ਮਗਰ ਲੱਗੇ ਵੇ ਤੀ, ਉਹੀ ਬੰਦਾ ਬਦਲ ਜਾਂਦਾ, ਫਿਰ ਆਪਾਂ ਕੀ ਕਰ ਸਕਦੇ ਹਾਂ? ਆਪਾਂ ਤਾਂ ਉਵੇਂ ਆਮ 'ਚ ਉਦੋਂ ਹੀ ਆ ਜਾਂਦੇ।
ਲੋਕ ਫਿਰ ਜਿਤਾਈ ਜਾਂਦੇ ਨੇ, ਤੁਹਾਨੂੰ ਪਤਾ ਹੁਣ ਜਿਮਨੀ ਚੋਣਾਂ ਹੋਈਆਂ ਨੇ, ਡਿੰਪੀ ਢਿੱਲੋਂ ਵਰਗੇ ਜਿੱਤ ਗਏ।
ਪੈਸੇ ਚੱਲਦੇ ਨੇ ਜੀ, ਪੈਸੇ ਸਭ ਕੁਝ ਚੱਲਦਾ, ਦਾਰੂ ਵੀ ਚੱਲਦੀ ਹੈ, ਪੈਸੇ ਵੀ ਚੱਲਦੇ ਨੇ। ਇਹ ਤਾਂ ਇੱਕ ਲੋਕ ਵਿਖਾਵਾ ਜੀ, ਅਸੀਂ ਕੁਛ ਨਹੀਂ ਕਰਦੇ ਜੀ, ਆਹ ਨਹੀਂ ਕਰਦੇ, ਸਮਝ ਗਏ ਜੀ। ਦੂਏ ਤੇਰੇ ਤੋਂ ਮੇਰੇ ਤੋਂ ਬਸ ਰਾਤ ਨੂੰ ਹਰ ਇੱਕ ਬੰਦੇ ਡਿਊਟੀ ਲਾ ਦਿੰਦੇ ਵੀ ਤੈਂ ਆਪਣਾ ਸਾਂਭਣਾ।
ਤੁਸੀਂ ਤਿੰਨੇ ਸਰਕਾਰਾਂ ਦੇਖੀਆਂ ਨੇ, ਪਹਿਲਾਂ ਅਕਾਲੀ ਦਲ, ਕਾਂਗਰਸ ਵੀ ਦੇਖੀ ਬਾਅਦ ਚੋਂ, ਤੇ ਹੁਣ ਆਮ ਆਦਮੀ ਪਾਰਟੀ ਵੀ ਦੇਖ ਰਹੇ ਹੋ।
ਫਰਕ ਕਿਹੜਾ ਲੱਗਿਆ ਵੀ ਆਹ ਕੰਮ ਬੰਦਾ ਸਹੀ ਕਰ ਗਿਆ?
ਇੱਥੇ ਇੱਕ ਨਾ ਜੀ, ਜਿਹੜੀ ਰਿਸ਼ਵਤ ਤੀ ਉੱਥੇ ਸ਼ਰੇਆਮ ਚੱਲਦੀ ਤੀ ਇਹ, ਹੁਣ ਥੋੜ੍ਹਾ ਜਿਹਾ ਚੱਲਦੀ ਤਾਂ ਹੈਗੀ, ਡਰ ਕੇ ਚੱਲਦੀ ਹੈ ਜੀ। ਅੱਗੇ ਨਾਲ ਨਹੀਂ ਵੀ ਜਿਹੜਾ ਇੰਨੇ ਦੋ ਤਾਂ ਕੰਮ ਹੋਊਗਾ, ਨਹੀਂ ਹੁੰਦਾ।
ਡਰਦੇ ਨੇ ਹੁਣ?
ਹੁਣ ਡਰਦੇ ਨਹੀਂ ਉਹ, ਮਤਲਬ ਅਗਲਾ ਕਈ ਵਾਰ ਆਪਣਾ ਬੰਦਾ ਸੋਚਦਾ ਵੀ ਮੈਂ ਕਾਹਨੂੰ ਦੋ ਦਿਹਾੜੀਆਂ ਕੰਮ ਵਾਲਾ ਬੰਦਾ ਆਦਾ ਕਹਿੰਦਾ ਜਿਹੜਾ 1000 2000 ਦੇ ਕੇ ਆਪਣਾ ਕੰਮ ਕਰੋ ਬਸ।
ਮੇਜ਼ ਥੱਲੋਂ ਚੱਲਦੀ ਆ ਹੁਣ।
ਹੈ ਹਾਂ, ਚੱਲ ਜਾਂਦਾ ਜੀ, ਸਭ ਕੁਝ ਚੱਲਦਾ ਜੀ।
ਮੇਜ਼ ਥੱਲੋਂ।
ਹੁਣ ਤਾਂ ਅੱਗੇ ਤਾਂ ਥਾਣੇ 'ਚ ਪਹਿਲਾਂ ਕਹਿੰਦੇ ਵੀ ਪੈਸੇ ਦੇ ਦਿਓ, ਹੁਣ ਤਾਂ ਕਹਿੰਦੇ ਉਹ ਨਾ ਬਟੂ, ਮੈਂ ਇੱਕ ਵਾਰ ਬਟੂ ਨੂੰ ਹੱਥ ਪਾ ਲਿਆ, ਉਹ ਨਹੀਂ ਨਹੀਂ ਬੰਨੇ ਬਟੂ ਨੂੰ ਹੱਥ ਪਾਉਣਾ, ਨਾ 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 ਬਟੂ ਨੂੰ ਹੱਥ ਪਾਉਣੇ ਨਹੀਂ ਦਿੰਦੇ ਇੱਥੇ ਨਹੀਂ, ਕਹਿੰਦੇ ਕੈਮਰਾ ਲੱਗਿਆ ਵਾ, ਇਹ ਤੋਂ ਬਾਹਰ ਵਗ ਜਾ, ਫਿਰ ਕਰ ਬਿੱਲ ਵਿੱਚ ਕੋਈ ਚੱਕਰ ਨਹੀਂ ਜੀ। ਹੁਣ ਤਾਂ ਡਰਦੇ ਨੇ। ਅਗਲਾ ਕਹਿੰਦਾ ਹੁਣ ਪਟਵਾਰੀ ਕਰਨ ਨੂੰ ਕਹੇ, ਚਾਹੇ ਕੋਈ ਲੈਂਦਾ ਚਾਹੇ ਨਾਲ ਦਾ ਮਾੜਾ ਮੋਟਾ ਗਾਂਜ ਗਿਰਦੀ ਆ ਮਾੜੇ ਤੇ ਆ ਕੇ। ਅਫਸਰ ਮਹੀਨਾ ਲੈਂਦੇ ਨੇ ਜੀ, ਇਹ ਕੋਈ ਸ਼ੱਕ ਨਹੀਂ, ਅਫਸਰ ਮਹੀਨਾ ਲੈਂਦੇ ਨੇ। ਉਹ ਪਤਾ ਕੀ ਆ, ਗਾਂਜ ਗੇਰਦੇ ਨੇ ਛੋਟੇ ਤੇ ਆ ਕੇ।
ਜਿਹੜੇ ਐਮਐਲਏ ਨੇ ਉਹਨਾਂ ਦਾ ਫਰਕ ਲੱਗਿਆ, ਜਿਵੇਂ ਪਹਿਲਾਂ ਹੋਰ ਪਾਰਟੀਆਂ ਦੇ ਸੀ, ਹੁਣ ਆਮ ਆਦਮੀ ਪਾਰਟੀ ਵਾਲੇ ਨੇ?
ਨਹੀਂ, ਹੁਣ ਤਾਂ ਥੋੜ੍ਹਾ ਜਿਹਾ ਫਰਕ ਆ ਜੀ, ਚਾਹੇ ਉਹ ਓਲੇ ਹੋਣ ਚੋਲੇ ਹੋਣ, ਫਰਕ ਥੋੜ੍ਹਾ ਜਿਹਾ ਹੈਗਾ ਜੀ।
ਵਿਰੋਧੀ ਕਹਿ ਰਹੇ ਨੇ ਵੀ ਇਹਨਾਂ ਨੂੰ ਕੰਮ ਕਰਨ ਦੇ ਨਹੀਂ ਪਤਾ ਲੱਗ ਰਿਹਾ, ਹੁਣ ਤੱਕ 2.5 ਸਾਲ ਹੋ ਗਏ ਵੀ ਐਮਐਲਏ ਨੂੰ ਇਹ ਨਹੀਂ ਪਤਾ ਵੀ ਕੰਮ ਕਰ ਕੀ ਹੁੰਦੇ ਨੇ ਸਾਡੇ।
ਨਾ ਹੈ ਤਾਂ ਉਹ ਪੁਰਾਣੇ ਬੰਦੇ ਨੇ ਜੀ, ਕੋਈ ਨਵਾਂ ਤਾਂ ਹੈ ਨਹੀਂ ਵਿੱਚ ਜਿਹੜੇ ਹੈਗੇ ਜੀ, ਪੁਰਾਣੇ ਬੰਦੇ ਨੇ, ਜਾਣਦੇ ਨੇ, ਤਾਂ ਨਹੀਂ ਕੋਈ ਗੱਲ। ਮਾੜਾ ਮੋਟਾ ਜਿਹਾ ਬੰਦਾ ਕਿਸੇ ਲਾਈਨ 'ਚ ਪੈਂਦਾ, ਕੋਈ ਨਾ ਕੋਈ ਗਲਤੀ ਵੀ ਹੁੰਦੀ ਹੈ, ਕੋਈ ਸਾਰੇ ਕੰਮ ਸਾਰੇ ਠੀਕ ਨਹੀਂ ਹੁੰਦੇ ਜੀ, 10-15% ਗਲਤ ਵੀ ਹੋ ਜਾਂਦੇ ਨੇ, ਕੋਈ ਇਹ ਤਾਂ ਨਹੀਂ ਹੈਗਾ ਜੀ। ਬਸ ਆਹ ਚੱਕਰ।
Navjot Sidhu ਨੂੰ ਜਾਣਦੇ ਹੋ ਜੀ?
ਹਾਂ ਜੀ, ਉਹ ਤਾਂ ਜੀ ਉਹਦਾ ਬਸ ਉਹਦਾ ਕੋਈ ਬੇਕਾਰ ਹੈ ਜੀ ਬੰਦਾ, ਉਹਦਾ ਜਿਹੜੀ ਪਾਰਟੀ 'ਚ ਵਗ ਗਿਆ ਉਹਨੂੰ ਥੱਲੇ ਲਾ ਕੇ ਹਟਿਆ। ਉਹ ਇਹੋ ਜਿਹੇ ਬੰਦੇ ਦਾ ਤਾਂ ਕੋਈ ਨਹੀਂ। ਮੈਂ ਸੱਚਾ, ਸੱਚਾ ਕੀ ਹੁੰਦਾ, ਇੱਕ ਵਾਰ ਝੂਠ ਵੀ ਕੋਈ ਗਲਤੀ ਵੀ ਹੋ ਜਾਂਦੀ ਹੈ, ਇਨਸਾਨ 'ਤੇ ਹੁੰਦੀ ਹੈ ਗਲਤੀ, ਨਾ ਕਿ ਗਧਿਆਂ 'ਤੇ ਹੁੰਦੀ ਹੈ, ਬੰਦਿਆਂ 'ਤੇ ਗਲਤੀ ਹੁੰਦੀ ਆ। ਉਹ ਗਲਤੀ ਹੈ ਜਿਹੜੀ ਇੱਕ ਵਾਰ ਢੱਕ ਲਓ, ਦੁਬਾਰਾ ਉਹਨੂੰ ਕਰੋ। ਉਹ ਤਾਂ ਕਹੂਗਾ ਮੈਂ ਸੱਚਾ, ਸੱਚੇ ਨੂੰ ਕਿਹੜਾ ਸੱਚਾ ਜੀ, ਕੋਈ ਸੱਚਾ ਨਹੀਂ। ਉਹ ਉਸੇ ਕਰਕੇ ਜਿਹੜੀ ਪਾਰਟੀ 'ਚ ਗਿਆ ਸਾਰੇ ਧੂੰਆਂ ਕੱਢਤਾ। ਆਹ ਕਾਂਗਰਸ ਦੀ ਇਹ ਤਾਂ ਥੱਲੇ ਲੈਵਲ 'ਤੇ ਕਰਤੀ, ਉਹ ਚੰਨੀ ਬਣਾਤਾ, ਉਹ ਕਹਿੰਦਾ ਮੈਂ ਭੇਡਾਂ ਚਾਰਦਾ, ਮੈਂ ਬੱਕਰੀਆਂ ਚਾਰਦਾ, ਵੀ ਤੂੰ ਮੁੱਖ ਮੰਤਰੀ ਦੀ ਗੱਲ ਕਰ, ਮੈਂ ਜੀ ਵੀਲ ਪਤੰਗੜਾ ਵੀ ਜਾਣਦਾ, ਮੈਂ ਫਲਾਣਾ ਵੀ ਜਾਣਦਾ, ਬੰਦਰ ਕਿੱਲਾ ਜਾਣਦਾ, ਇਹੀਆਂ ਜਿਹੀਆਂ ਗੱਲਾਂ ਉਹ 'ਚ ਕੀ ਆ, ਠੋਸ ਵਾਲੀ ਗੱਲ ਕਰੋ ਤਾਂ ਬਣਦਾ।
ਹੁਣ ਸਿਆਸਤ ਦਾ ਗ੍ਰਾਫ ਹੇਠਾਂ ਡਿੱਗ ਚੁੱਕਿਆ। ਜੇਕਰ ਆਪਾਂ ਡਾਕਟਰ ਮਨਮੋਹਨ ਸਿੰਘ ਦੀ ਗੱਲ ਕਰੀਏ ਜਾਂ ਪ੍ਰਕਾਸ਼ ਸਿੰਘ ਬਾਦਲ ਦੀ, ਉਹਨਾਂ ਦੇ ਮੁਕਾਬਲੇ ਮੰਨਦੇ ਹੋ ਵੀ ਗ੍ਰਾਫ ਬਹੁਤ ਹੇਠਾਂ ਡਿੱਗ ਚੁੱਕਿਆ, ਵੀ ਨਿੱਜੀ ਹਮਲੇ ਬੋਲੀ ਜਾਂਦੇ ਨੇ, ਕੁੱਤੇ ਬਿੱਲਿਆਂ ਦੀ ਜ਼ਿਕਰ ਕਰੀ ਜਾਂਦੇ ਨੇ ਨਾ ਆਪਣੇ ਬਿਆਨਾਂ 'ਚ?
ਬਿਲਕੁਲ। ਹੁਣ ਜਿਹੜਾ ਮਨਮੋਹਨ ਸਿੰਘ ਸੀ ਉਹਦੇ ਵਰਗਾ ਬੰਦਾ ਨਹੀਂ। ਜਿਹੜਾ ਆਪਣਾ ਅਨੰਦਪੁਰ ਸਾਹਿਬ ਨੂੰ ਇੱਕ ਪਾਸੇ ਨੂੰ ਰਸਤਾ ਜਾਂਦਾ ਸੀ, ਜਿਹੜਾ ਚਾਰ ਚੁਫੇਰੇ ਪਰਿਕਰਮਾ ਜਾਂਦੀ ਅਨੰਦਪੁਰ ਸਾਹਿਬ ਸ਼ਹਿਰ ਦੀ, ਸਾਰਾ ਰੰਗ ਚਿੱਟਾ ਕਰਤਾ ਸੀ। 500 ਸਾਲ ਆਪਣੇ 400 ਸਾਲ, 450, ਉਹ 350 ਸਾਲਾਂ ਨਾ ਇਹਨੇ ਸਾਰੇ ਪੈਸੇ ਦਿੱਤੇ ਸੀ। ਲੜਾਈ ਇਹਨਾਂ ਦੀ ਇੱਥੇ ਹੋ ਗਈ, ਇੱਧਰ ਦੋ ਗਰੁੱਪ ਤੀ, ਉਹ ਕਹਿੰਦੇ ਅਸੀਂ ਕਰਾਉਣਾ, ਚੱਲ ਪੈਸੇ ਤਾਂ ਉਹਨਾਂ ਨੇ ਦੇ ਤੇ। ਉਹ ਹਰੇਕ ਚੀਜ਼ ਦਾ ਕਿਸਾਨਾਂ ਦੇ ਵੀ ਸੋਚਦਾ ਤੇ ਹੋਰ ਦਾ ਵੀ ਸੋਚਦਾ ਤੇ ਉਹ ਇੱਕ ਹੋਰ ਚੀਜ਼ ਸੀ। ਜੇ ਉਹੋ ਜਿਹਾ ਬੰਦਾ ਆਵੇ ਤਾਂ ਫਿਰ ਤਾਂ ਕੋਈ ਇਹਨਾਂ ਦਾ ਭਲਾ ਹੋ ਸਕਦਾ, ਨਹੀਂ।
ਆਖਰੀ ਸਵਾਲ, ਮਨਪ੍ਰੀਤ ਬਾਦਲ ਨੂੰ ਕਿਵੇਂ ਦੇਖਦੇ ਹੋ? ਉਹ ਕਹਿੰਦੇ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜਿਹੜੇ ਉਹ ਕਿਸਾਨਾਂ ਨੂੰ ਆਪਣੇ ਸਿਰ ਤੇ ਬਿਠਾ ਕੇ ਰੱਖਣਾ ਚਾਹੁੰਦੇ ਨੇ ਤੇ ਪੰਜਾਬ ਨੂੰ।
ਬਿਲਕੁਲ ਝੂਠ ਆ ਜੀ, ਆਹ ਰੁਲਦੇ ਫਿਰਦੇ ਨੇ, ਐਮਐਸਸੀ ਨਹੀਂ। ਜਿਹੜੀ ਗੱਲ ਮੰਨਣ ਵਾਲੀ ਉਹ ਤਾਂ ਮੰਨ ਲੈਣ ਜੀ। ਅਕਸਰ ਕੋਈ ਵੀ ਆ, ਕੰਮ ਤਾਂ ਹੀ ਚੱਲਦਾ, ਪਬਲਿਕ ਨਾਲ ਚੱਲਦਾ। ਜਿੰਨਾ ਜ਼ਿਮੀਂਦਾਰ ਦੇ ਨਾਲ ਕੰਮ ਚੱਲਦਾ, ਦਿਹਾੜੀ ਵੀ ਇੱਥੋਂ, ਗੱਡੀ ਵੀ ਇੱਥੋਂ, ਟਰੱਕ ਵੀ ਇੱਥੋਂ, ਆੜ੍ਹਤੀ ਵੀ ਇੱਥੋਂ, ਜਿੰਨੇ ਬੰਦੇ ਜ਼ਿਮੀਂਦਾਰ। ਇਹ ਜਿਹੜਾ ਪੰਜਾਬ ਸੂਬਾ ਜੀ, ਇਹ ਖੇਤੀਬਾੜੀ ਸੂਬਾ, ਇਹ ਇੰਡਸਟਰੀ ਨਹੀਂ। ਇਹ ਜੇ ਕਿਸਾਨ ਜਿਉਂਦਾ ਤਾਂ ਸਾਰੇ ਜਵਾਨ ਵੀ ਜਿਉਂਦਾ, ਸਾਰੇ ਜਿਉਂਦੇ ਨੇ। ਇਹਦੇ ਨਾਲ ਜਿੰਨੇ ਵੀ ਚੱਲਦੇ ਨੇ, ਦੁਕਾਨਾਂ ਦੇ ਵੀ ਚੱਲਦੇ ਨੇ, ਹੋਰ ਵੀ। ਐਤਕੀ ਦੀਵਾਲੀ ਸੁੱਕੀ ਰਹਿ ਗਈ, ਕਿਉਂ ਪੈਸੇ ਨਾ ਤਾਂ ਜੀਰੀ ਵਿਕਦੀ ਤੀ ਨਾ ਪੈਸੇ। ਪੈਸੇ ਤਾਂ ਪੈ ਜਾਂਦੇ ਤੀ ਜੀ, ਠਹਿਰ ਕੇ ਪੈਂਦੇ, ਜਦ ਜੀਰੀ ਜਾਊਗੀ ਤਾਂ ਹੀ ਪੈਸੇ ਪੈਣਗੇ ਜੀ।
ਤੁਸੀਂ ਐਮਐਸਪੀ ਦੀ ਗੱਲ ਕੀਤੀ ਹੈ, ਐਮਐਸਪੀ ਫਿਰ ਕਿਹੜੀ ਚੀਜ਼ ਤੇ ਮਿਲਣੀ ਚਾਹੀਦੀ ਹੈ? post di kheti ਠੀਕ ਹੈ?
ਉਹ ਤਾਂ ਜੀ ਵਾਧੂ, ਕੋਈ ਭੱਜੂਗੀ ਨਹੀਂ, ਘਰ ਵਸਣਗੇ, ਕੰਮ ਕਰਨਗੇ। ਅੱਜ ਜਿਹੜੇ ਨਸ਼ਾ ਖਾ ਕੇ ਨਾ ਲੋਕ ਭੈਣ ਚੋਦ ਕੰਮ ਨਹੀਂ ਕਰਦੇ, ਜਿਹੜੇ ਚਿੱਟਾ ਖਾਂਦੇ ਨੇ, ਸਮੈਕ ਪੀਂਦੇ ਨੇ, ਉਹ ਕੰਮ ਨਹੀਂ ਕਰਦੇ, ਚੋਰੀਆਂ ਕਰਦੇ ਨੇ ਜਾਂ ਸਾਲੇ ਆਤਮ ਹੱਤਿਆ ਕਰਦੇ, ਬੰਦਾ ਮਾਰਨਾ ਉਹ ਮਿੰਟ 'ਚ ਮਾਰਦੇ ਨੇ, ਕਿਸੇ ਦਾ ਬੈਗ ਖੋਹ ਲੈਂਦੇ। ਇਹ ਜਿਹੜਾ ਭੁੱਕੀ ਫੀਮ ਵਾਲਾ ਨਾ ਜੀ, ਇਹ ਕੋਈ ਖਾਂ ਲੱਗ ਜਾਵੇ ਤਾਂ ਹੋਰ ਨਸ਼ੇ ਜਿਹੜੇ ਬੰਦ ਹੋ ਜਾਣਗੇ ਜੀ। ਇਹਦੇ ਨਾਲ ਨਾ ਤਾਂ ਮਰੂਗਾ ਕੋਈ, ਕੰਮ ਬਹੁਤ ਕਰੂਗਾ ਬੰਦਾ। ਪਹਿਲਾਂ ਵੀ ਕਰਦੇ ਤੀ, ਉਹਨੇ ਅੱਖ ਨਹੀਂ ਚੱਕਣੀ, ਨਾ ਜਨਾਨੀਆਂ ਭੱਜਣਗੀਆਂ ਜੀ। ਆ ਜਿਹੜੇ ਨਾ ਇੱਕ ਦੂਜੇ ਦੇ ਉਹ ਹੁੰਦੇ ਨੇ ਵੀ ਉਹ ਦੇ ਦਿਓ, ਉਹ ਕਰ ਦੋ, ਜਾਂ ਕੰਮ ਹੀ ਨਹੀਂ ਕਰਨਾ ਕੁੜੀ ਦਾ ਖਸਮ ਦੇ ਨਸ਼ਾ ਖਾਣਾ ਦੂਆ ਨਸ਼ੇ, ਉਹ ਦੂਏ ਨਸ਼ੇ ਨਾਲ ਤਾਂ ਸਾਰਾ ਸਿਸਟਮ ਹੀ ਖਤਮ ਹੋ ਜਾਂਦਾ।
ਇਹਦੇ ਨਾਲ ਲੜਦਾ ਤਾਂ ਨਹੀਂ ਬੰਦਾ?
ਮੈਂ ਕਹਿੰਦਾ ਜੀ ਇਹ ਤਾਂ ਅੱਖ ਵੀ ਨਹੀਂ ਚੱਕਦਾ ਕਿਸੇ ਤੀਵੀਂ ਕੰਨੀ, ਬਸ ਕੰਮ ਤੱਕ ਮਤਲਬ ਰੱਖੋ, ਤਸੱਲੀ ਕਰਾਉਂਦਾ ਜੀ। ਇਹ ਤਾਂ ਗੱਲ ਵਾਕਈ ਠੀਕ ਆ, ਹਾਂ ਨਾ ਸਹੀ ਗੱਲ ਹੈ ਜੀ, ਸਹੀ ਗੱਲ ਸਹੀ ਕਹੋ।
ਫਿਰ ਮਤਲਬ ਜਿਵੇਂ ਠੇਕੇ ਸ਼ਰਾਬ ਦੇ ਤਾਂ ਹੈਗੇ ਨੇ ਪੰਜਾਬ 'ਚ, ਉਹ ਤੇ ਉਸ ਚੀਜ਼ ਤੇ ਨਹੀਂ, ਉਹ ਕਿਉਂ ਬੰਦ ਕਰੀ ਸੀ ਫਿਰ ਉਦੋਂ ਜਦੋਂ ਬੰਦ ਹੋਈ ਆ ਪੰਜਾਬ 'ਚ ਠੇਕੇ?
ਇਹਨਾਂ ਨੂੰ ਪਤਾ ਕੀ ਆ ਜੀ, ਨਸ਼ਾ ਤਾਂ ਇਹਨੂੰ ਨਸ਼ਾ ਹੀ ਨਹੀਂ ਗਿਣਦੇ ਕਹਿੰਦੇ, ਇਹ ਤਾਂ ਕਹਿੰਦੇ ਅਲਕੋਹਲ ਆ, ਇਹਦੇ ਨਾਲ ਵੀ ਚੱਲ ਮਰਦੇ ਨੇ। ਐਂ ਆ ਜਦ ਕੁਛ ਚੀਜ਼ ਨਹੀਂ ਮਿਲਦੀ ਅਗਲਾ, ਇਹ ਤਾਂ ਐਂ ਆ ਵੀ ਸਵੇਰੇ ਪੀ ਲਾ, 2 ਘੰਟੇ 'ਚ ਉਤਰ ਜਾਂਦੀ ਆ, 2 ਵਾਰ ਮੂਤ ਕਰ ਲਾ, ਬਸ ਓਕੇ ਹੋ ਜਾਂਦਾ ਬਸ। ਹਾਂ ਸਿੱਧੀ ਗੱਲ ਆ ਜੀ। ਹਾਂਜੀ, ਧੰਨਵਾਦ।
ਧੰਨਵਾਦ। ਕੀ ਨਾਮ ਆ ਅੰਕਲ ਜੀ?
ਦਰਬਾਰਾ ਸਿੰਘ ਸਰ, ਸਾਬਕਾ ਸਰਪੰਚ।
ਠੀਕ ਹੈ। ਸਾਰੀਆਂ ਸਰਕਾਰਾਂ ਦੇਖੀਆਂ ਨੇ, ਸੰਤੁਸ਼ਟ ਕਿਹਦੇ ਤੋਂ?
ਦੇਖੋ ਜੀ, ਸੰਤੁਸ਼ਟੀ ਤਾਂ ਕਿਸੇ ਤੋਂ ਵੀ ਨਹੀਂ ਹੋਈ ਅਸਲ ਤਾਂ, ਨਾ ਕੋਈ ਕਿਸੇ ਨੂੰ ਕਰ ਸਕਦਾ।
ਉਹ ਕਿਉਂ?
ਹੁਣ ਜੇ ਆਪਾਂ ਪਿੰਡਾਂ ਦੇ ਲੈਵਲ 'ਤੇ ਗਰਾਊਂਡ ਜ਼ੀਰੋ 'ਤੇ ਦੇਖੀਏ ਤਾਂ ਆਪਣੇ ਸਰਪੰਚ ਵੀ ਪਿੰਡ ਨੂੰ ਖੁਸ਼ ਨਹੀਂ ਕਰ ਸਕਦੇ, ਸਰਕਾਰਾਂ ਤਾਂ ਕਿੱਥੋਂ ਖੁਸ਼ ਕਰ ਲੈਣਗੀਆਂ।
ਅੱਛਾ, ਲੋਕ ਅੱਗੇ ਅੱਗੇ ਡਿਮਾਂਡ ਕਰੀ ਜਾਂਦੇ ਨੇ ਹੈਂ।
ਅੱਗੇ ਅੱਗੇ ਹੋਈ ਜਾਂਦੀ ਜੀ, ਅੱਗੇ ਅੱਗੇ ਡਿਮਾਂਡ ਹੋਈ ਜਾਂਦੀ ਆ।
ਹੁਣ ਜਿਵੇਂ bhagwant mann ਕਹਿੰਦੇ ਨੇ ਵੀ ਕਿਸੇ ਨੇ ਨਾਲੀ ਉੱਚੀ ਚੱਕ ਲਈ, ਫਿਰ ਕਿਸੇ ਨੇ ਘਰ ਉੱਚਾ ਚੱਕ ਲਿਆ, ਫਿਰ ਨਾਲੀ ਉੱਚੀ ਚੱਕੀ, ਕਹਿੰਦੇ ਐਵੇਂ ਹੀ ਚੱਲੀ ਜਾ ਰਿਹਾ ਤੇ ਕਹਿੰਦੇ ਐਵੇਂ ਹੀ ਚੱਲੀ ਜਾਣਾ, ਇਹ ਰੁਕਣਾ ਨਹੀਂ ਕੰਮ। ਇਹ ਤੇ ਇਹ ਸਹੀ ਹੈ ਗੱਲ ਫਿਰ ਵੀ ਹਜੇ ਤੱਕ ਪਿੰਡਾਂ ਦਾ ਜਿਹੜੀ ਗੱਲਬਾਤ ਆ ਉਹ ਗਲੀਆਂ ਨਾਲੀਆਂ ਤੱਕ ਹੀ ਖੜੀ ਆ, ਕਿਤੇ ਪਾਣੀ ਖੜ ਗਿਆ, ਕਿਤੇ ਰੁਕ ਗਿਆ, ਕਿਤੇ ਖੜ ਗਿਆ, ਐਵੇਂ ਹੀ ਚੱਲ ਰਿਹਾ।
ਉਹ ਤਾਂ ਸਰ ਹੁਣ ਇੱਕਣ ਆ ਨਾ, ਹੁਣ ਇਹ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਲਾ ਲਓ, ਜਿੱਥੇ ਵੀ ਮਰਜ਼ੀ ਲਾ ਲਓ, ਇਹ ਤਾਂ ਸੀਵਰੇਜ ਦੀ ਸਮੱਸਿਆ।
ਠੀਕ ਹੈ।
ਜੇ ਸੀਵਰੇਜ ਦੀ ਸਮੱਸਿਆ ਸਹੀ ਹੋਊਗੀ ਤਾਂ ਉੱਥੇ ਨਾ ਵੀ ਗਲੀ ਨਾਲੀ ਉੱਚੀ ਹੋਊਗੀ, ਨਾ ਮਕਾਨ ਉੱਚਾ ਚੱਕਣ ਦੀ ਲੋੜ ਆ। ਜੇ ਸੀਵਰੇਜ ਦੀ ਸਮੱਸਿਆ ਸਹੀ ਹੋਵੇ ਤਾਂ ਕੁਛ ਵੀ ਕਰਨ ਦੀ ਲੋੜ ਨਹੀਂ। ਉਹ ਤਾਂ ਕਿਤੇ ਆਪਣੇ ਟੁੱਟ ਗਈ ਤਾਂ ਉਹ ਮੁਰੰਮਤ ਹੋ ਸਕਦੀ ਆ।
ਟੋਭੇ ਰੋਕ ਲਏ ਜਿਹੜੇ ਸਰਕਾਰੀ ਸੀ, ਸੱਥਾਂ ਰੋਕ ਲਈਆਂ।
ਟੋਭੇ ਸੀ, ਟੋਭੇ ਰੁਕ ਗਏ, ਸੱਥਾਂ ਰੁਕ ਗਈਆਂ, ਪਾਣੀ ਦਾ ਨਿਕਾਸ ਕਿਤੇ ਹੈ ਹੀ ਨਹੀਂ। ਇਹ ਤਾਂ ਸਰਕਾਰਾਂ ਨੂੰ ਚਾਹੀਦਾ ਵੀ ਹਰ ਇੱਕ ਪਿੰਡ ਦੇ ਵਿੱਚ ਟੋਭਾ ਜ਼ਰੂਰੀ ਹੋਣਾ ਚਾਹੀਦਾ, ਕਿਉਂਕਿ ਹੁਣ ਜਿਵੇਂ ਪਾਣੀ ਦਾ ਲੈਵਲ ਆਪਣਾ ਹੇਠਾਂ ਜਾ ਰਿਹਾ ਨਾ, ਦਿਨ ਪਰ ਦਿਨ ਪੱਧਰ ਆਪਣਾ ਹੇਠਾਂ ਜਾ ਰਿਹਾ। ਹੁਣ ਜੇ ਪਿੰਡਾਂ ਦੇ ਵਿੱਚ ਚਲੋ ਸਰਕਾਰਾਂ ਹੀ ਆਪਣੀਆਂ ਸਹੂਲਤਾਂ ਦੇ ਦੇਣ ਵੀ ਜੇ ਕਿਤੇ ਨਹੀਂ ਵੀ ਟੋਭਾ ਹੈਗਾ ਤਾਂ ਉਹ ਟੋਭਾ ਬਣਾ ਕੇ ਦੇ ਦੇਣ, ਜਗ੍ਹਾ ਦੇ ਦੇਣ, ਆਪਣੀ ਪੰਚਾਇਤੀ ਜ਼ਮੀਨ 'ਚੋਂ ਦੇ ਦੇਣ, ਹੋਰ ਬਥੇਰੀਆਂ ਉਹ ਨੇ ਆਪਣੇ ਇਹਨਾਂ ਕੋਲ ਹੱਲ ਨੇ ਵੀ ਪਾਣੀ ਰੋਕਿਆ ਜਾਵੇ,
ਠੀਕ।
ਹੇਠਾਂ ਜਾਵੇ, ਜਿਹੜਾ ਹੁਣ ਹੇਠਾਂ 'ਤੇ ਖਤਮ ਹੋ ਰਿਹਾ ਪਾਣੀ। ਇਹ ਸਰਕਾਰਾਂ ਨੂੰ ਚਾਹੀਦਾ।
2.5 ਸਾਲ ਦਾ ਸਮਾਂ ਪੂਰਾ ਹੋ ਗਿਆ, 2.5 ਸਾਲ ਰਹਿ ਗਏ। ਜਿਹੜੇ ਵਾਅਦੇ ਕਰੇ ਸੀ ਇਹਨਾਂ ਨੇ, ਕਿੰਨੇ ਕੁ ਪੂਰੇ ਹੋ ਗਏ ਤੁਹਾਡੇ ਨਜ਼ਰ 'ਚ?
ਦੇਖੋ ਜੀ, ਵਾਅਦੇ ਤਾਂ ਸਾਰੇ ਕੋਈ ਪੂਰੇ ਕਰ ਨਹੀਂ ਸਕਦਾ।
ਅੱਛਾ।
ਵੀ ਗੱਲ ਇਹ ਹੈ ਵੀ ਜਿੰਨਾ ਕੁ ਹੁਣ ਆਪਾਂ ਸੁਣਦੇ ਹਾਂ, ਬੰਦੇ ਦੇਖੇ ਵੀ ਨੇ, ਵੀ ਹੁਣ ਜਿਵੇਂ ਪਹਿਲਾਂ ਆਪਣੇ ਉਹ ਪੈਸੇ ਦੇ ਕੇ ਲੈ ਜਾਂਦੇ ਤੇ ਆਪਣੇ ਰੱਖਦੇ ਸੀ ਨਾ, ਹੁਣ ਉਹ ਕੰਮ ਤਾਂ ਨਹੀਂ ਹੈਗਾ।
ਤੁਹਾਡੇ ਨੌਕਰੀਆਂ ਮਿਲੀਆਂ ਨੇ ਪਿੰਡ ਕਿਸੇ ਨੂੰ?
ਨੌਕਰੀਆਂ ਮਿਲੀਆਂ ਨੇ ਆਪਣੇ ਵੀ।
ਅੱਛਾ।
ਜਦੋਂ ਹੁਣ ਦੇਖੋ ਜਿਹੜੇ ਬੱਚੇ ਹੁਣ ਪੜ੍ਹੇ ਲਿਖੇ ਨੇ, ਉਹਨਾਂ ਨੂੰ ਤਾਂ ਹੁਣ ਮੈਰਿਟ ਦੇ ਆਧਾਰ 'ਤੇ ਮਿਲਣਗੀਆਂ। ਹੁਣ ਜਿਹੜੇ ਬੰਦੇ ਨੇ ਆਪਣੀ ਕੁਆਲੀਫਿਕੇਸ਼ਨ ਵਧੀਆ ਕਰਨੀ ਹੋਣੀ, ਮੈਰਿਟ ਦੇ ਆਧਾਰ 'ਤੇ ਜਾਣਾ ਹੀ ਨਹੀਂ, ਉਹਨਾਂ ਨੂੰ ਨੌਕਰੀਆਂ ਕਿਵੇਂ ਮਿਲਣਗੀਆਂ? ਚਲੋ ਫਿਰ ਵੀ ਸਰਕਾਰਾਂ ਨੂੰ ਚਾਹੀਦਾ ਵੀ ਚਲੋ ਛੋਟੀ ਨੌਕਰੀ ਮਿਲ ਜਾਵੇ ਕੋਈ। ਹੁਣ ਜਿਵੇਂ ਬੇਰੁਜ਼ਗਾਰ ਜਨਤਾ ਫਿਰਦੀ ਆ, ਪੜ੍ਹੇ ਲਿਖੇ ਮੁੰਡੇ ਬਹੁਤ ਫਿਰਦੇ ਨੇ, ਧੱਕੇ ਖਾ ਰਹੇ ਨੇ, ਹੁਣ ਨਸ਼ੇ ਦੂਜੇ ਕਰ ਰਹੇ ਨੇ ਉਹ।
ਠੀਕ ਹੈ।
ਆਪਾਂ ਸੁਣਦੇ ਹਾਂ ਡੇਲੀ ਮੌਤਾਂ ਹੋ ਰਹੀਆਂ ਨੇ।
ਤੁਸੀਂ ਹੁਣ ਕਹਿ ਰਹੇ ਹੋ ਵੀ ਹੁਣ ਨੌਕਰੀਆਂ ਮਿਲੀਆਂ ਨੇ ਤੁਹਾਡੇ ਪਿੰਡ 'ਚ। ਜਦੋਂ ਕੈਪਟਨ ਸੀਗੇ, ਉਹਨਾਂ ਨੇ ਇਕੱਲੇ ਇਕੱਲੇ ਘਰ 'ਚ ਇੱਕ ਇੱਕ ਕਿਹਾ ਸੀਗਾ ਦੇਣ ਵਾਸਤੇ, ਉਦੋਂ ਕਿੰਨੀਆਂ ਕੁ ਮਿਲੀਆਂ ਪਿੰਡ 'ਚ?
ਉਹ ਤਾਂ ਜੀ ਹੁਣ ਉਹ ਪਏ ਨੇ ਉਹਨਾਂ ਦੇ ਆਇਡੈਂਟੀ ਕਾਰਡ ਦਿੱਤੇ ਹੋਏ, ਕੱਲੇ ਕੱਲੇ ਘਰ ਪਏ ਨੇ, ਕੱਲਾ ਕੱਲਾ ਬੰਦਾ ਨੌਕਰ ਹੈ ਜੀ।
ਇੱਕ ਵੀ ਨਹੀਂ ਮਿਲੀ ਉਦੋਂ
ਹੁਣ ਇਹ ਸਿੱਧੂ ਦੀ ਲੜਾਈ ਕਾਹਦੇ ਦੀ? ਸਿੱਧੂ ਬੋਲਦਾ ਵੈਸੇ ਸੱਚਾ ਸੀ ਉਹ, ਇਹੋ ਜਿਹੀ ਗੱਲ ਨਹੀਂ ਹੈਗੀ। ਇਹਨਾਂ 'ਤੇ ਇਹਨਾਂ ਨੇ ਸਟੈਪ ਨਹੀਂ ਚੱਕਿਆ।
ਕਾਂਗਰਸ ਨੇ।
ਸਿੱਧੂ ਲੜਦਾ ਹੀ ਤਾਂ ਹੀ ਸੀ ਅਸਲ ਮੁੱਦਿਆਂ ਤੋਂ। ਇਹ ਆਪਣੇ ਕਾਂਗਰਸ ਸਰਕਾਰ ਭਟਕੀ, ਉਹਦੀ ਲੜਾਈ ਤਾਂ ਇਸੇ ਦੀ ਮੇਨ ਤਾਂ। ਇਹਨਾਂ ਨੇ ਧਿਆਨ ਨਹੀਂ ਦਿੱਤਾ ਹੈਗਾ, ਅਣਗੌਲਿਆ ਕੀਤਾ। ਦਿਨੋਂ ਦਿਨ ਤੁਹਾਨੂੰ ਪਤਾ ਵੀ ਘਰ ਦੇ ਵਿੱਚ ਜਿਵੇਂ ਝਗੜੇ ਵੱਧਦੇ ਨੇ, ਇਹਨਾਂ ਦੇ ਵਧੀ ਗਏ।
ਸਿੱਧੂ ਵੀ ਪਾਸੇ ਨੂੰ ਹੋ ਗਏ, ਤੁਹਾਨੂੰ ਲੱਗਦਾ ਵੀ Navjot Sidhu ਨੂੰ ਸਿਆਸਤ 'ਚ ਆਉਣਾ ਚਾਹੀਦਾ?
ਦੇਖੋ ਬੰਦਾ ਠੀਕ ਹੈ, ਵਧੀਆ, ਸੱਚਾ ਸੁੱਚਾ ਬੰਦਾ ਹੈ, ਬਹੁਤ ਜ਼ਿਆਦਾ ਉਹਦੇ ਫੈਨ ਨੇ, ਉਹਨੂੰ ਆਉਣਾ ਚਾਹੀਦਾ।
ਸਰਕਾਰ 'ਚ ਹੀ ਵਾਪਸੀ ਕਰਨੀ ਪੈਣੀ ਹੈ। ਇਹ ਨਹੀਂ ਹੋਣਾ ਚਾਹੀਦਾ ਵੀ ਹੁਣ ਜਿਵੇਂ ਆਪਣੇ ਮਨਪ੍ਰੀਤ ਬਾਦਲ ਵਾਂਗ ਛਾਲ ਮਾਰੀ ਦੂਈ ਪਾਰਟੀ, ਛਾਲ ਮਾਰੀ ਦੂਈ ਪਾਰਟੀ 'ਚ। ਹੁਣ ਮਨਪ੍ਰੀਤ ਬਾਦਲ ਤਾਂ ਆਪਣੇ ਕਿਸਾਨਾਂ ਨਾਲ ਹੀ ਨਹੀਂ ਖੜਿਆ ਹੈ। ਹੁਣ ਜਿਨ੍ਹਾਂ ਨਾਲ ਲੜਾਈ ਆ ਉਹ ਉਹਨਾਂ ਦੀ ਪਾਰਟੀ 'ਚ ਜਾ ਵੜਿਆ, BJP ਦੇ ਵਿੱਚ ਜਾ ਵੜਿਆ। ਹੁਣ ਜਿਹੜਾ ਆਪਣੇ ਭਾਈਆਂ ਨਾਲ ਨਹੀਂ ਖੜ੍ਹ ਸਕਦਾ, ਉਹ ਪਾਰਟੀ ਦਾ ਕੀ ਵਫਾਦਾਰ ਹੋ ਜੂ? ਉਹ ਲੋਕਾਂ ਨੇ ਹੁਣ ਦੱਸ ਹੀ ਦਿੱਤਾ।
ਆਖਰੀ ਸਵਾਲ ਮੇਰਾ, 2015 ਚ ਬੇਅਦਬੀ ਦੀ ਘਟਨਾ ਵਾਪਰੀ ਸੀ, ਅੰਕਲ ਜੀ ਨੇ ਵੀ ਦੱਸਿਆ, ਚੌਥਾ ਮੁੱਖ ਮੰਤਰੀ ਬਣ ਗਿਆ, ਹਜੇ ਤੱਕ ਹੱਲ ਨਹੀਂ ਹੋਇਆ। ਹੋਊਗਾ ਕੋਈ ਹੱਲ ਜਿਹੜੀ ਬਹਿਬਲ ਕਲਾਂ 'ਚ ਹੋਈ?
ਇਹ ਤਾਂ ਕਹਿ ਹੀ ਨਹੀਂ ਸਕਦੇ ਸਰ, ਮੈਨੂੰ ਤਾਂ ਲੱਗਦਾ ਨਹੀਂ ਹੈਗਾ। ਹੁਣ ਜਿਵੇਂ ਹੁਣ 84 ਦਾ ਕਤਲੇਆਮ ਹੋਇਆ, ਉਹਦਾ ਕਿਹੜਾ ਕੋਈ ਹੱਲ ਹੋਇਆ, ਨਿਕਲਿਆ ਕੋਈ ਹੱਲ ਉਹਦਾ? ਹੁਣ ਉਹ ਤੋਂ ਬਾਅਦ ਇਹ ਹੋ ਗਈ ਆਪਣੀ ਬੇਅਦਬੀ ਹੋ ਗਈ। ਬੇਅਦਬੀ ਤਾਂ ਬਹੁਤ ਥੋੜ੍ਹੇ ਸਮੇਂ ਦੀ ਆ। ਇਹ ਤਾਂ ਇੱਦਾਂ ਹੀ ਸਿਸਟਮ ਚੱਲੀ ਜਾਣੇ ਨੇ ਜੀ, ਲੋਕਾਂ ਨੂੰ ਇਹਨਾਂ ਨੇ ਫੁੱਦੂ ਬਣਾਉਣਾ, ਬਣਾਈ ਜਾਣਗੇ ਕਿ ਨਹੀਂ?
ਇਹ ਚੋਣ ਮੁੱਦਾ ਬਣਾਓ, ਚੋਣ ਮੁੱਦਾ ਬੰਦ ਰਹੇਗਾ।
ਇਹ ਤਾਂ ਫੁੱਦੂ ਬਣਾ ਕੇ ਵੋਟਾਂ ਲੈਣੀਆਂ ਨੇ।
ਬਸ
ਚੋਣ ਮੁੱਦਾ ਬੰਦ ਰਹੂਗਾ ਬਸ। ਇਹਨਾਂ ਨੇ ਇੱਕ ਦੋ ਸਟੈਪ ਇਹੋ ਜਿਹੇ ਚੱਕ ਲੈਣੇ ਹੁੰਦੇ ਨੇ ਚੋਣਾਂ ਦੇ ਮੌਕੇ ਦੇ ਵਿੱਚ, ਬਹੁਤ ਉੱਧਰ ਨੂੰ ਹੋ ਜਾਂਦੀ ਹੈ ਜਨਤਾ।
ਇਲੈਕਸ਼ਨ ਤੋਂ ਪਹਿਲਾਂ ਗੱਲ ਤੋਰ ਲੈਣਗੇ, ਪਾਣੀ ਦਾ ਮੁੱਦਾ ਹੋਵੇ ਚਾਹੇ ਕਾਹਦਾ ਦਾ ਮੁੱਦਾ ਹੋਵੇ, ਪਾਣੀ ਤੋਂ ਇਲੈਕਸ਼ਨ ਤੋਂ ਪਹਿਲਾਂ ਤੋਰ ਲੈਣਾ।
ਤੁਹਾਨੂੰ ਪਤਾ ਹੀ
ਲੋਕ ਹਜੇ ਵੀ ਸਿਆਣੇ ਨਹੀਂ ਹੋਏ, ਇਹਦਾ ਕੀ ਗੱਲ ਵਾ?
ਨਹੀਂ ਹੁੰਦੀ ਨਹੀਂ, ਭੋਲੀ ਭਾਲੀ ਜਨਤਾ ਹੈ ਜੀ ਪਿੰਡਾਂ ਦੇ ਵਿੱਚ।
ਦੋ ਦਿਨ ਦਾਰੂ ਪਿਲਾ ਕੇ ਉਦੋਂ ਵੋਟ ਪਾਏ ਆਉਂਦੇ ਰਹੇ।
ਇਹਨਾਂ ਨੂੰ ਤਾਂ ਪੈਗ ਚਾਹੀਦਾ ਜੀ ਸ਼ਾਮ ਨੂੰ।
ਠੀਕ ਹੈ, ਧੰਨਵਾਦ।
ਇਹ ਤਾਂ 5-4 ਦਿਨ ਪੈਗ ਮਿਲ ਗਿਆ, ਪੈਗ ਨਾਲੇ ਵੋਟਾਂ ਪਾਈ ਜਾਂਦੇ ਨੇ। ਚਲੋ
ਇਹ ਤੁਸੀਂ ਹੁਣ ਆਪੀ ਚੱਲ ਗੱਲ ਕਰਤੀ, ਇਹ ਦੱਸੋ ਵੀ ਜਿਹੜੇ ਪਿੰਡਾਂ ਦੇ ਵਿੱਚ ਭਾਵੇਂ ਪੰਚਾਇਤੀ ਚੋਣਾਂ ਨੇ ਜਾਂ MLA ਦੀਆਂ ਨੇ, ਜਿਹੜੇ ਪਿੰਡ ਦੇ ਮੋਤਬਰ ਹੁੰਦੇ ਨੇ ਲੀਡਰ, ਇਹ ਆਪ ਧੱਕੇ ਨਾਲ ਲੋਕਾਂ ਨੂੰ ਦੇ ਕੇ ਆਪਣੇ ਵੱਲ ਖਿੱਚਦੇ ਨੇ ਕਿ ਲੋਕ ਜਾ ਕੇ ਕੱਪੜੇ ਪਾੜਦੇ ਨੇ ਵੀ ਸਾਨੂੰ ਦਿਓ ਸ਼ਰਾਬ ਤੇ ਪੈਸੇ ਜਾਂ ਕੁਛ ਠੰਡੇ ਦੀਆਂ ਬੋਤਲਾਂ?
ਜਿਹੜੇ ਜਿਨ੍ਹਾਂ ਨੇ ਪੂਰੀ ਪੀਣੀ ਆ ਉਹ ਤਾਂ ਮੰਗਦੇ ਹੀ ਮੰਗਦੇ ਨੇ,
ਮੰਗਦੇ ਨੇ ਜੀ, ਉਹ ਤਾਂ ਮੰਗਦੇ ਨੇ ਜੀ।
ਮੰਗਦੇ ਨੇ ਜੀ।
ਇਹਨਾਂ ਦਾ ਤਾਂ ਸੀਜ਼ਨ ਆਉਂਦਾ ਜਦੋਂ ਵੋਟਾਂ ਆਉਂਦੀਆਂ ਨੇ।
4 ਵਜੇ, 4 ਵਜੇ, 4 ਵਜੇ ਜਗਾਏ ਨੇ, 4 ਵਜੇ, 4 ਵਜੇ ਸਵੇਰੇ।
ਉਹ ਲੱਭਦੇ ਵੀ ਨਹੀਂ ਜਾਂਦੇ ਨੇ।
ਇਹ ਤਾਂ ਸਵੇਰੇ 4 ਵਜੇ ਹੀ ਲਾ ਜਾਂਦੇ ਨੇ। ਹਾਂ, 5% ਤਾਂ ਇਹੋ ਜਿਹੇ ਹੈਗੇ ਨੇ 100 ਚੋਂ ਵੀ ਜਿਹੜੇ ਸਵੇਰੇ ਉਹਨਾਂ ਨੇ ਚਾਹ ਨਹੀਂ ਪੀਣੀ ਹੈਗੀ, ਪੈਗ ਲਾਉਣਾ, ਉਹਨਾਂ ਨੇ ਕੱਪੜੇ ਪਾੜਨੇ ਹੀ ਪਾੜਦੇ ਨੇ
ਗਲਾਸ ਦਾ ਔਖਾ ਬਹੁਤ
ਲੀਡਰਾਂ ਦੇ
ਲੀਡਰਾਂ ਦੇ ਆਪਣੇ, ਚਾਹੇ ਮੋਤਬਰ ਬੰਦੇ ਨੇ, ਵਰਕਰ ਪੂਰੇ
ਦੇਣੇ ਪੈਂਦੇ ਨੇ,
ਲੀਡਰ ਤੋਂ
ਪਾਰਟੀ ਦੇ ਜਿਹੜੇ ਵੀ ਬੰਦੇ ਹੋਏ ਦੇਣੇ ਪੈਂਦੇ ਨੇ।
ਦੇਣਾ ਪੈਂਦਾ। ਤੇ ਬੀਬੀਆਂ ਫਿਰ ਠੰਡਾ ਮੰਗਦੀਆਂ ਨੇ।
ਬੀਬੀਆਂ ਨੂੰ ਤਾਂ ਕੋਈ ਨਹੀਂ ਪੁੱਛਦਾ, ਨਾ ਸੋਫੀਆਂ ਦੀ ਜ਼ਿੰਦਗੀ ਹੈ, ਨਾ ਵਿਚਾਰੀਆਂ ਦੀ ਬੀਬੀਆਂ ਦੀ ਜ਼ਿੰਦਗੀ ਹੈ। ਉਹ ਤਾਂ ਜਿੱਥੇ ਤੇ ਕੋਈ ਪਾਰਟੀ ਆਪਣਾ ਕੀ ਕਹਿਣਾ ਵੀ ਲੱਡੂ ਲੱਡੂ ਵੰਡ ਗਏ, ਹੋਰ ਕੁਛ ਨਹੀਂ ਮਿਲਦਾ ਇਹਨਾਂ ਨੂੰ।
ਜਾ ਕੇ ਲੜਦੇ ਨੇ।
ਹਾਂਜੀ ਹਾਂ।
ਧੰਨਵਾਦ। ਤਾਂ ਇਹ ਸਨ ਪਿੰਡ ਧਤੌਂਦੇ ਦੇ ਬਜ਼ੁਰਗ ਲੋਕ ਜਿਨ੍ਹਾਂ ਨੇ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਰਾਏ ਦਿੱਤੀ ਹੈ, ਕੀ ਸਮੱਸਿਆਵਾਂ ਨੇ, ਸਰਕਾਰਾਂ ਕਿਸ ਤਰੀਕੇ ਨਾਲ ਕੰਮ ਕਰ ਰਹੀਆਂ ਨੇ ਤੇ ਕਿਹੜੇ ਵੱਡੇ ਮੁੱਦੇ ਨੇ ਜਿਹੜੇ ਜਿਨ੍ਹਾਂ ਦਾ ਹੱਲ ਹੋਣਾ ਚਾਹੀਦਾ ਹੈ। ਨਿੱਜੀ ਕੈਮਰਾਮੈਨ ਨਾਲ ਗੁਰਪ੍ਰੀਤ ਸਿੰਘ ਚੱਠਾ, Nidar Punjabi media, Fatehgarh Sahib.